ਟਰਾਲਾ ਉਹੀ ਪਾ ਲੈਂਦਾ ਟਰਾਲਾ।
ਓ ਉਹ ਫਿਰ ਨਾਲਾ ਲੱਗਣਾ ਔਖਾ ਤਾਂ ਉਰੇ ਭਰਿਆ ਪਿਆ ਉਹ ਰੇਤਾ ਨਾ ਉਰੇ। ਸਤਿ ਸ੍ਰੀ ਅਕਾਲ ਜੀ। ਉਰੇ ਔਖਾ ਲੱਗਣਾ ਤਾਂ ਉੱਥੇ ਗਿੱਲਾ ਮੂਹਰੇ ਤੇ ਇੱਥੇ ਬੈਗ ਲਾਉਣਾ ਔਖਾ ਹੋ ਜਾਂਦਾ, ਭਰਿਆ ਪਿਆ ਹੈ। ਜੋ ਵਾਲੇ ਮੈਂ ਪਾ ਲਿਆ ਇਹਨੂੰ ਕੱਲ ਨੂੰ, ਇਹਦੇ ਮੈਂ ਦੂਈ ਵੀ ਕਢਾ ਲੈਣੀ ਬੂਟੇ ਵਾਲੀ, ਫਿਰ ਉੱਤੇ ਵਾਲੀ ਵੀ ਮੈਂ ਕਢਾ ਲੂੰਗੇ ਕੱਲ ਨੂੰ, ਬੰਨਣ ਗਏ ਬੰਦੇ।
ਅੱਛਾ
ਠੀਕ ਨੀ?
ਆ ਜੂਗੀ। ਇਹ ਕਿੰਨੇ ਏਰੀਆ
ਹਾਂ ਹਾਂ, ਇਹਦੀ ਆ ਸਾਢੇ ਪੰਜ ਵਿਗੇ ਜਗ੍ਹਾ ਹੋਣੀ ਹੈ।
ਆਏ
ਆਏ ਨਹੀਂ ਲੈ, ਆਏ ਨਹੀਂ। ਕਿੰਨਾ ਕੁ ਹੋਣਾ ਹੈ ਕੂਲਰ? ਮੈਂ ਪੰਦਰਾਂ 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 ਝਾੜ ਹੈ, ਪੰਦਰਾਂ ਸੋਲਾਂ ਦਾ।
ਆਏ ਨਹੀਂ, ਫੁੱਲ ਉੱਪਰ ਤੱਕ ਫੁੱਲ ਫੁੱਲ ਭਰ ਜਾਣੀ।
ਉਹ ਨਹੀਂ ਭਰਦੀ, ਨਹੀਂ ਭਰਦੀ
ਉਹ ਦੋ ਕਿੱਲੇ ਦੇ ਉੱਪਰ ਹੋ ਗਿਆ ਕੰਮ
ਪਿਆ ਹੋਵੇ ਬੂਟੇ ਐ।
ਪਏ ਹੋਵੇਂ
ਚੱਲ ਜਿਹੜੀ ਉਹ ਵੀ ਵਧੀਆ,
ਤੇ ਵਧੀਆ ਆਇਆ ਨਾ।
ਇਹਦਾ ਲਾਹੇ ਦੀ ਉਹ ਫਸਲ ਹੈ, ਹੈ ਕਿ ਨਹੀਂ? ਰੌਣਕ ਲੱਗੀ ਪਈ ਆ, ਕੋਈ ਗੱਡੀ ਇੱਧਰ ਜਾਂਦੀ, ਕੋਈ ਇੱਧਰ ਜਾਂਦੀ ਆ। ਹੋਰ ਆਹੀ ਉਹ ਹੈ ਜਿਹੜੀ ਨਾ ਬੰਨੀ ਬੁੱਧੀ ਉਹ ਵੀ ਨਿਕਲ ਜਾਣੀ ਸੀ। ਹੁਣ ਹੁਣ ਗਏ ਆ ਯਾਰ ਬੰਦੇ ਬੰਨਣ, ਕੱਲ ਨੂੰ ਕਢਾਉਂਗਾ ਕਿਤੇ ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਕੱਲ ਨੂੰ ਨਿਕਲੂ ਫਿਰ।
ਬੱਦਲ ਵਾਈ ਆ ਹੁਣ, ਬੱਦਲ ਚੜਿਆ ਤਾਂ ਖਾਸਾ, ਦਬ ਦੁਬ ਗਿਆ ਫੇਰ। ਚੱਲ
ਬੱਲੇ ਬੜਾ ਕੰਮ ਖਾਦਾ ਹੁਣ ਤਾਂ
ਹੁਣ ਤਾਂ ਦੋ ਦਿਨ ਮੈਂ ਖਿੱਚਦਾ ਕੰਮ ਸਾਰਾ ਹੀ।
ਨਿਬੜ ਗਿਆ। ਕੱਲ ਨੂੰ ਕੱਲ ਨੂੰ ਖਤਮ ਹੋਣਾ ਮੈਂ ਕਹਿੰਦਾ। ਇੱਕ
ਕੱਲ ਨੂੰ ਜੇ ਇੱਧਰ ਉਹਨੇ ਕਣਕ ਵਢਾ ਲਈ ਫਿਰ ਆਪਾਂ ਮਸ਼ੀਨ ਨਾਲ ਪਰਸੋਂ ਆਪਣਾ ਕੰਮ ਖਤਮ ਆ, ਪਰਸੋਂ ਸਾਈ ਹਨਾ। ਉਹ ਵੀ ਮਸ਼ੀਨ ਵਾਲੇ ਵਢਾ ਦੇਣੀ, ਝੱਲੀਆਂ ਵਾਲੀ ਜਿਹੜੀ ਖੜੀ ਐ, ਆਹ ਪਿੰਡ ਵਾਲੀ ਵੀ ਮਸ਼ੀਨ ਨਾਲ ਵਢਾ ਦੇਣੀ, ਜਿਹੜੀ ਭਈਆਂ ਵਾਲੀ ਉਹ ਕੱਲ ਨੂੰ ਕੱਢ ਦੇਣੀ ਆਪਾਂ ਨੇ, ਕੰਮ ਫਤਿਹ ਐ।
ਹਾਂ
ਜਾ ਪਿਆ ਫਿਰ ਜੀਰੀ ਚ, ਰੱਬ ਸੁੱਖ ਰੱਖੇ, ਹੈ ਕਿ ਨਹੀਂ? ਕਰੀਏ ਫਿਰ ਪਨੀਰੀ ਪਨੂਰੀ ਦੀ ਤਿਆਰੀ ਬੀਜਣੇ ਦੀ ਧਾਨਾਂ ਦੀ।
ਮੱਕੀ ਖੜੀ ਹਲੇ।
ਮੱਕੀ ਦੇਖਦੇ ਹੁਣ ਇਹਨੂੰ ਕਰਕੇ ਤੂੜੀ ਤਾੜੀ ਤੋੜ ਕੇ ਦੇਖੂਗੇ, ਤੂੜੀ ਤਾੜੀ ਦਾ ਕੰਮ ਨਿਬੇੜ ਕੇ। ਠੀਕ ਆ, ਜੇ ਕੁਛ ਖੇਤ ਮਾ ਵੇਚੀ, ਖੇਤ ਮਾ ਹੀ ਵੇਚ ਦੇਣੀ, ਠੀਕ ਨੀ? ਟਰੈਲੀਆਂ ਵੀ ਵੇਚਣੀਆਂ ਆਪਣੇ ਕੋਲ ਬਥੇਰੀ ਤੂੜੀ ਆ, ਦਸ ਦਸ ਪੰਜ ਸੱਤ ਅੰਦਰ ਸਿੱਟ ਦੇਣੀਆਂ ਹੋਰ ਤੂੰ ਟਰੈਲੀਆਂ ਤੂੜੀ ਦੀਆਂ, ਬਾਕੀ ਸਾਰੀ ਵੇਚੇ ਦੇਣੀ।
ਹੂੰ
ਇੱਕ ਜੇ ਆਹ ਵਿਕਿਆ ਕਿਰਾਏ ਵੀ ਵੇਚ ਦੇਣਾ, ਉਹ ਵੇਚਿਆ ਨਮਾਲਾ ਉਹ ਵੀ ਵੇਚ ਦੇਣਾ। ਹਾਂ, ਅਣੀ ਗਰਮੀ ਬਹੁਤ ਹੋ ਗਈ, ਹਵਾ ਜਮਾ ਹੀ ਬੰਦ ਹੋ ਗਈ। ਸਵੇਰ ਦੀ ਚੀਜ਼ ਔਖੀ ਬਹੁਤ ਠੰਡੇ ਦੀ ਐ,
ਕਾਦੀ
ਚੀਜ਼ ਔਖੀ ਬਹੁਤ ਠੰਡੇ ਦੀ ਐ। ਸਾਲੇ ਐ ਪੀਂਦੇ ਜਿਹੜਾ ਜੂਸ ਹੁੰਦਾ ਆ। ਪਰਨਾ ਇਹਦਾ ਟਿੱਕੀਆਂ ਲੈ ਕੇ ਆਇਆ ਹੁਣ ਮੈਨੂੰ ਲੱਗਦੀ ਲੈ ਕੇ ਆਇਆ।
ਪਰ ਕਣਕ ਤਾਂ ਨਿਬੜਦਾ ਹੀ ਗਿਆ, ਕੀਲਾ ਕੁ ਰਹਿ ਗਿਆ ਕੱਢਣੇ ਨੂੰ, ਤੂੜੀ ਰਹਿ ਗਈ ਉਹਦੇ ਬਾਅਦ ਡੇਢ ਜੇ ਕਰਤਾ ਕੰਮ।
ਚਲੋ ਫਿਰ ਖੋਲੋ ਟਿੱਕੀਆਂ,
ਆ ਜਾ।
ਉਧਰ ਨੂੰ ਬਹਿੰਦੇ ਆ।
ਉਹ ਫਿਰ ਚੱਲੀ ਜਾਇਆ ਕਰਦਾ ਪ੍ਰੋਸੈਸ, ਖਾਣੇ ਪੀਣੇ ਹਾਲ ਤੇ ਕੋਈ ਤੰਗੀ ਨਹੀਂ ਅੱਗੇ, ਤੈਨੂੰ ਪਤਾ ਪੈਸ਼ ਨੂੰ ਬੰਦੇ ਆਪਾਂ।
ਠੀਕ ਹੈ, ਮੰਨ ਗਿਆ।
ਮੰਨ ਕੇ ਮੈਂ ਬੈਸ਼ ਨੂੰ ਅਸੀਂ ਕਿ ਇੱਥੇ ਲੱਤਾਂ ਖਾਂਦੇ ਸਾਲੀਆਂ।
ਹੂੰ। <laughs>
ਕੌਣ
ਮਾਸੀ ਕਿਹੜੇ ਇੱਥੇ ਮੁਰਗੇ ਤੇ ਖੁੰਡਰੇ ਖਾਂਦੇ ਸੀ ਬੈਸ਼ ਨੂੰ। ਇਹ ਹੈ ਕਿਆ ਜੇ ਕਿਤੇ ਸਾਖੀ ਖਾ ਲਈ ਕੋਈ।
ਸਤਿ ਸ੍ਰੀ ਅਕਾਲ ਜੀ। ਹੈਲੋ ਬਈ, ਆ ਚਾਚੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ। ਲੱਗੇ ਭਾਈ ਸਪਰੇਅ ਕਰਨ।
ਹਾਂਜੀ, ਰਾਤ ਬਾਈ ਆ ਮੀਂਹ ਵੀ ਪੈ ਲਿਆ ਜਿਹਨੂੰ ਕਹਿੰਦੇ ਆ, ਹਨੇਰੀ ਵੀ ਆ ਲਈ, ਪੰਤਾਲੇ ਵੀ ਚੱਲ ਲਏ ਤੇ ਲਾਈਟ ਵੀ ਆ ਲਈ।
ਹੂੰ ਹਾਂ, ਪੰਤਾਲੇ ਵੀ ਚੱਲ ਲੇ। ਹਾਂ, ਲਾਈਟ ਪਾਵਰ ਬੰਦਾ ਨਹੀਂ ਆਉਣੀ ਨਹੀਂ ਚਾਹੀਦੀ, ਇੰਨੀ ਖਬਰ ਆਉਣੀ ਨਹੀਂ ਚਾਹੀਦੀ।
ਲਾਈਟ ਵਾਲਾ ਥੋੜਾ ਜਿਹਾ ਚਮਤਕਾਰੇ ਹੋਏ ਅੱਜ। ਹਾਂ, ਲਾਈਟ ਦਾ ਚਮਤਕਾਰ ਹੋਇਆ, ਬਾਕੀ ਬਾਈ ਧੁੱਪਾ ਨਿਕਲਿਆ ਜੀ।
ਵਾਹ,
ਚੱਲ ਪੂਗੀਆਂ ਮਸ਼ੀਨਾਂ ਹੁਣ, ਬਾਹਰ ਬਾਹਰ ਚੱਲ ਪੂਗੀਆਂ, ਬੂਟੇ ਬਾਟਿਆਂ ਤੇ ਔਖਾ ਰਸਤਾ ਦਾ।
ਉਹ ਪਤਾ ਕਿਆ ਗੱਲ ਹੈ, ਜਿਹੜਾ ਰਾਤ ਕਿਣੀਆਂ ਪਿਆ ਬੂਟਿਆਂ ਮਤਲਬ ਨਿਕਲਣੀ, ਜਿਹੜਾ ਧੁੱਪਾਂ ਮੈਂ ਖੇਤ ਆਪਣੇ ਸਾਫ ਖੇਤ ਹੈ ਇਕਣਾ, ਉਹਨਾਂ ਮੈਂ ਕੁਛ ਕਹਿਣਾ ਵੀ ਸ਼ਾਮ ਨੂੰ ਇੱਥੇ ਚੱਲ ਜੂਗਾ।
ਹਾਂ ਹਾਂ, ਚੱਲ ਜੂ ਮਸ਼ੀਨ ਤਾਂ ਚੱਲ ਪੂਗੀ, ਤੂੜੀ ਵਾਲੀ ਵੀ ਚੱਲ ਪਾਣੀ।
ਮਸ਼ੀਨ ਤਾਂ ਚੱਲ ਪਈ ਹੋਣੀ ਹੈ, ਮਸ਼ੀਨ ਤਾਂ ਚੱਲ ਪਈ, ਤੂੜੀ ਵਾਲੀ ਚੱਲ ਪੈਣੀ ਸ਼ਾਮ ਸਾਈ, ਦੁਪਹਿਰੇ ਤੇ ਦੁਪਹਿਰੇ ਤੇ ਚੱਲ ਪਊਗੀ।
ਹਾਂ, ਦੁਪਹਿਰੇ ਤੇ
ਜਿਹੜੀ ਯਾਰ ਪਪੂਲਰ ਨਹੀਂ, ਅੱਜ ਮੁਸ਼ਕਲ ਹੈ ਕੰਮ।
ਔਖਾ।
ਮੈਂ ਦੇਖ ਕੇ ਆਇਆ ਤਾਂ ਭਰੀਆਂ, ਉਹ ਹੈ ਪਾਣੀ ਮਾੜਾ ਮਾੜਾ ਗਿਆ ਵਿੱਚ, ਉੱਪਰ ਹੈ ਰੁਕ ਗਿੱਲਾ, ਹਾਂ ਥੱਲੇ ਸੁੱਕੀ ਪਈ ਭਰੀ।
ਕਿਹੜੀਆਂ? ਉਧਰ ਉਧਰ ਉਹ ਬੱਟ ਕੱਢਣੀ ਅੱਜ
ਦੇਖੂਗਾ ਇਹ ਨਿਕਲਦੀ ਹੋਈ ਸ਼ਾਮ ਨੂੰ ਕੱਢ ਦੂਗੇ
ਸ਼ਾਮ ਨੂੰ ਫੇਰ ਖਰਾਬ ਦੱਸਿਆ ਹੋਇਆ।
ਤਾਂ ਦੇਖੀ ਆਊਗੀ, ਫਿਰ ਖਰਾਬ ਹੋਇਆ ਬਸ ਹੁੰਦੇ ਹੀ ਹੁਣ ਕਾ ਕਰਨਾ ਫਿਰ।
ਆ ਦੱਖਣ ਚੜਿਆ ਅੱਜ,
ਅੱਖਾਂ ਚੜ ਗਿਆ ਪੂਰਾ।
ਦੱਖਣ ਬਾਈ ਪੂਰਾ ਚੱਲਦਾ। ਲਾਈਟ ਭੱਜ ਗਈ, ਜਨਰੇਟਰ ਚੱਲ ਰਿਹਾ ਏ।
ਅੰਬਰਸਰ ਵੱਲ ਤੇ ਬਾਈ ਵੀਰ ਦਾ ਫੋਨ ਆਇਆ ਤਾ, ਉਹ ਕਹਿੰਦਾ ਸਾਡੇ ਖਾਣਾ ਨੁਕਸਾਨ ਕਰ ਗਈ ਹਵਾ ਦਾ।
ਹਾਂ ਅੱਛਾ,
ਮੀਂਹ ਮਾਂ ਤਾਂ ਕਹਿੰਦੇ ਹੈ ਜਾਈ ਆ ਜਿੰਨਾ ਕੁ ਤੁਹਾਡੇ ਆ, ਹਵਾ ਥੋੜਾ ਜ਼ਿਆਦਾ ਨੁਕਸਾਨ ਕਰ ਸੁੱਕੀ ਚੱਲੀ ਆ।
ਹਾਂ ਚਲੋ ਕਿਆ ਪਤਾ ਇਹਨੇ ਕਿਆ ਕਰਨਾ ਜੇ ਦੱਖਣ ਦੇ ਆ ਗਿਆ।
ਅੱਜ ਵੀ ਦੱਸਿਆ ਹੋਇਆ
ਉਹੀ ਗੱਲ ਹੈ। ਆਹ ਜਨਰੇਟਰ ਖੜਾ ਆਇਆ ਫੇਰ ਲਾਈਟ ਨੱਠ ਗਈ, ਮੈਂ ਕਿਹਾ ਰਹਿ ਗਿਆ ਨਾ ਹੇਠਲਾ, ਫੇਰ ਉਹੀ ਕੰਮ ਹੋ ਗਿਆ।
ਉਹੀ ਕੰਮ ਹੋ ਗਿਆ ਫੇਰ।
ਘੰਟਾ ਕੇ ਚੱਲਿਆ, ਹੁਣ ਬੰਦ ਕਰ ਦੇਣਾ ਬਸ। ਉਹ ਕਹਿ ਰਿਹਾ ਭਰ ਗਿਆ, ਆ ਰਹਿ ਗਿਆ ਇੱਕ ਹੁਣ ਆਹੀ ਰਹਿ ਗਿਆ ਬਸ, ਇਹ ਰੋਜ਼ ਨੂੰ ਭਰ ਦੇਣਾ ਇਹਨੇ।
ਬਾਕੀ ਇੱਧਰ ਬਾਈ ਸਪਰੇਅ ਕਰਤੀ ਇਹਦੇ ਪਰ ਉਦਣ ਕਰਤੀ ਤੀ, ਇਹਦਾ ਲਾ ਲਾਤਾ ਦੇ ਲੈ ਕੱਖ ਲੱਗ ਗਿਆ ਗੰਨਾ ਚਮਕਣ।
ਇੱਧਰ ਕਰਤੀ, ਇੱਧਰ ਕੱਖ ਲਿਆ ਛੱਡ।
ਹਲੇ ਇੱਧਰ ਦੇਖਦਾ ਕੱਖ ਆਹ ਤਾਂ ਸਾਫ ਜਿਹੀ ਹੋ ਗਿਆ।
ਇਹਦਾ ਇਹਨੂੰ ਪਰਸੋਂ ਨੂੰ ਪਰਸੋਂ ਹੋਈ ਹੈ, ਦਸ ਦਿਨ ਬਾਅਦ ਰਿਜ਼ਲਟ ਦਾ ਪਤਾ ਲੱਗਦਾ, ਦਸ ਦਿਨ ਬਾਅਦ ਹੈ ਕਿ ਨਹੀਂ?
ਹਾਂ ਹੂੰ ਗੰਨਾ ਠੀਕ ਆ, ਆਹ ਅਠਾਰਾਂ ਵੀ ਵਧੀਆ ਖੜਾ ਹੀ ਐਨ,
ਇੰਨਾ ਨਹੀਂ ਸਾਰਾ ਉਹ ਮੈਂ ਇੱਕ ਦੇਖਿਆ ਤੁਹਾਨੂੰ ਤਾਂ ਮੋਟਾ ਜਿਹਾ ਹੋਈ ਜਾਂਦਾ।
ਤੂੰ ਪਹਿਲਾਂ ਜੱਠਾ ਦੇਖ ਬਣਾਇਆ ਪਿਆ,
ਕਿਆ ਦੇਖਿਆ ਨਾ
ਦੇਖ ਸਾਈਕਲ ਨਾ ਸਾਲਾ ਤੇਰਾ ਸੂਟ ਤੇ ਬਣਾਇਆ ਪਿਆ, ਚੌਰਸ ਪਿਆ ਦੇਖ ਲਾ। ਹਾਂ ਨਾਲੇ ਪੈਸੇ ਬਰੇਗਾ ਨੇ ਮੌਜ ਬਣ ਗਈ ਹੁਣ, ਹੈ ਕਿ ਨਹੀਂ?
ਜੀਰੀ 'ਚ ਬਣਾਇਆ ਦਾ ਇਹ।
ਠੀਕ ਆ।
ਇਹ ਤਾਂ ਹੁਣ ਪਾਣੀ ਛੱਡਣਾ ਪਿਆ ਇੱਕ ਪਾਸੇ ਨੂੰ, ਨਹੀਂ ਜੀਰੀ ਵਾਲੇ ਤਾਂ ਤਿੰਨੇ ਨੱਕੇ ਚੱਲਦੇ ਨੇ ਇਹ। ਆ ਵੀ ਆਓ ਵੀ ਆ ਵੀ ਉਧਰ ਨੂੰ ਉਹਨੂੰ ਪੈਂਦਾ ਤਾ, ਉਹਨੇ ਆਉਣ ਦੀ ਲੋੜ ਨਹੀਂ ਪੈਂਦੀ, ਜਦ ਆ ਕੇ ਜਾਣੀ।
ਆਉਣੇ ਆਉਣੇ ਦੀ ਲੋੜ ਨਹੀਂ ਜੀ। ਹੁਣ ਜੇ ਅੱਠ ਘੰਟੇ ਹੋ ਜਾਣੀ ਗੰਨੇ ਨੂੰ ਵੀ ਐਂ ਚਲਾ ਦੀ ਕਰੀ।
ਗੰਨੇ ਨੂੰ ਵੀ ਏਦਾਂ ਹੀ ਚੱਲਣੀ, ਪਰ ਅਸੀਂ ਗੰਨੇ ਨੂੰ ਨਹੀਂ ਲੋਟ ਆਉਣੀ ਏਦਾਂ।
ਹਾਂ, ਭਰਨਾ ਨਹੀਂ ਹੈ ਨਾ।
ਅੱਠ ਘੰਟੇ ਮੈਂ ਫੇਰ ਤਾਂ ਬੰਦਾ ਨੱਕਾ ਵੜ ਜਾਂਦਾ, ਅੱਠ ਘੰਟੇ ਮੈਂ ਇੱਕ ਨੂੰ ਭਰਦੇ, ਇੱਕ ਨੂੰ ਭਰਦੇ, ਫੇਰ ਨੂੰ ਭਰਦੇ, ਠੀਕ ਨੀ ਗੱਲ?
ਆਹੋ, ਬੂਟੇ ਭਰ ਲਏ ਨਹੀਂ ਵੜਨੇ।
ਉਹ ਤਾਂ ਲਾਈਟ ਤਿੰਨ ਚਾਰ ਘੰਟੇ ਆਉਂਦੀ ਆ, ਇਹਨੇ ਮੈਂ ਜਨਰੇਟਰ ਚਲਾਉਣਾ ਪੈਂਦਾ। ਮੋਟਰਾਂ ਸਭ ਦੀਆਂ ਚੱਲਦੀਆਂ ਗੰਨੇ ਨੂੰ,
ਹਾਂ
ਸਭ ਦੀਆਂ ਚੱਲਦੀਆਂ। ਚੱਲ ਆਹ ਸਪਰੇਅ ਹੋ ਜਾਣੀ ਹੁਣ, ਆਹ ਆਹ ਅੱਜ ਪਰਸੋਂ ਨੂੰ ਆਹ ਹੋ ਜੂਗੀ ਇਕੱਠੀ ਹੋ ਬਾ।
ਹਾਂ ਹਾਂ,
ਉੱਧਰ ਵੀ ਪਾਣੀ ਚੱਲਦਾ, ਉਹ ਵੀ ਕਰਦਾ ਨਹੀਂ, ਫਿਰ ਦੋ ਦਿਨ ਬਾਅਦ ਉਹ ਹੋਣੀ। ਇਹਦੇ ਬਾਅਦ ਗੰਨੇ ਗਿੰਨੇ ਵਿਹਲੇ ਆਪਾਂ, ਹਰੇ ਪਾਣੀ ਉਹ ਰਹੇਗਾ ਫਿਰ
ਬਾੜੀ
ਸਪਰੇਅ ਕਰਤੀ ਉਹਦੇ ਬਾਅਦ ਨਾ ਗੁੱਡਣਾ ਨਾ ਕੁਛ ਨਹੀਂ ਕਰਨਾ ਇਹਨੂੰ।
ਹੁਣ ਕਿਆ ਕੁੱਟਣਾ?
ਪਚਾਸੀ ਦਾ ਪਚਾਨਵੇਂ ਦੇਖ ਕੇ ਵਧੀਆ ਠੀਕ ਆ। ਆਹ ਪਚਾਨਵੇਂ ਕਿਹੜਾ ਆ, ਅਠਾਰਾਂ ਸਾਰਾ ਪਚਾਸੀ ਦਾ ਫਰਕ ਹੈ ਜੰਮ ਚ ਗੰਨੇ ਦਾ, ਘੱਟ ਜੰਮਿਆ ਵਾ।
ਉਹ ਬਥੇਰਾ ਹੋ ਜਾਣਾ ਨੇ।
ਆਹ ਪਾ ਦਵਾਈ ਕਿੰਨੀ ਪਾਉਣੀ ਹੈ?
ਦਲਵੀਰ ਲੌਕ ਖੋਲੀ ਮਾੜਾ ਜਿਹਾ ਪੰਪ ਦਾ, ਦਵਾਈ ਗਿਰਦੀ ਜਿਹੜੀ ਲੌਕ ਖੋਲ ਦੇ।
ਕਿਹੜਾ ਲਾਊਗਾ?
ਦਵਾਈ ਪਾਈ ਤਾਂ ਨਹੀਂ ਹਲੇ ਕੋਈ?
ਮੈਂ ਨਹੀਂ ਪਾਈ, ਮੈਂ ਆਹ ਪਾਤੀਆਂ ਦੋ, ਦੂਈ ਨਹੀਂ ਪਾਈ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹੂੰ, ਕਰ ਲਿਓ ਕਬੂਲ ਬਾਈ ਇਹਦੀ ਵੀ।
ਚਲੋ ਪਹਿਲਾਂ ਕੈਮਰੇ ਪਿੱਛੇ ਦਾ ਜੀ। ਸਤਿ ਸ੍ਰੀ ਅਕਾਲ ਜੀ ਸਭ ਨੂੰ। ਲੈ ਫੜ ਲਾ ਕੇ ਖੋਲ ਕੇ ਰੱਖੇ ਕਰ ਇਹਨਾਂ ਨੂੰ।
ਚੱਲੀ ਜਾਂਦੇ। ਉਦਣ ਮੈਨੂੰ ਟਾਈਮ ਬਹੁਤ ਲੱਗ ਗਿਆ, ਮੈਂ ਅੱਜ ਬਾਪੂ ਨੂੰ ਕਿਹਾ ਮੈਂ ਨਾਲ ਕਰਾ ਬਾਈ, ਹੁਣ ਅੱਧੇ ਟਾਈਮ ਲੱਗਿਆ ਸਾਨੂੰ।
ਹੂੰ ਹੂੰ ਬਾਪੂ ਬਿਨਾਂ ਪੂਰੀ ਕਿੱਥੇ ਪੈਣੀ?
ਨਹੀਂ ਪੈਂਦੀ ਜੀ।
ਬਾਪੂ ਐ ਪੂਰੀ ਗਈ।
ਹੂੰ,
ਪਾਈ ਤਾਂ ਨੀ ਦਵਾਈ ਕੋਈ?
ਮੈਂ ਸਾਰੀਆਂ ਪਾਤੀਆਂ, ਦੁਬਾਰਾ ਨਾ ਪਾ ਦੀ, ਆਹ ਪਾ ਦੇ।
ਅੱਛਾ,
ਕਰਤਾ ਤਾਂ ਕੰਮ ਉਹੀ।
ਮੈਂ ਪੁੱਛਿਆ ਤਾਂ ਹੀ, ਮੈਂ ਦਵਾਈ ਪਾਈ ਤਾਂ ਨਹੀਂ ਕੋਈ।
ਆ ਮੈਂ ਚੱਕੀ ਦਾ ਖੜਾ ਨਾਪਾ, ਮੈਂ ਦੋਏ ਪਾਤੀ ਆ, ਦੋਏ ਪੰਪਾਂ 'ਚ।
ਅੱਜ ਅੱਜ ਤਾਂ ਗਰਮੀ ਵਾਲਾ ਬਹਾਨਾ ਵੀ ਨਹੀਂ ਹੈਗਾ।
ਆ ਤਾਂ ਹਵਾ ਚੱਲਦੀ ਐ, ਪਾਣੀ ਜੜ ਕੇ ਜਾਂ ਜੀ ਕਰਦੇ ਗਲਾਸ ਭਰ ਕੇ ਪੀ ਲਈਦੇ ਆ ਉੱਥੇ ਜਾ ਕੇ।
ਹਾਂ ਹਾਂ, ਨਾ ਠੀਕ ਆ।
ਪਾ ਦੇ ਫਟਾਫਟ। ਬਾ ਪੰਪ ਰਹਿ ਗਏ ਚਾਰੇ ਰਹਿ ਗਏ ਇਹਦੇ ਬਾਅਦ ਦੋ ਪੰਪ ਦਾ ਇੰਨਾ ਫਰਕ ਹੈ।
ਆ ਤੇ ਹੂੰ
ਮੈਂ ਚਾਰ ਪੰਪ ਰਹਿ ਗਏ, ਦੋ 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 ਪੰਪ ਰਹਿ ਗਏ।
ਨੌ ਵਜੇ ਆਏ ਅਸੀਂ, ਨੌ ਵਜੇ ਆਏ, ਸਵਾ ਗਿਆਰਾਂ ਹੋਏ ਆ ਨਾ, ਸਵਾ ਸਾਢੇ ਦਸ। ਦੋ ਪੰਪ ਦਾ ਬਹੁਤ ਫਰਕ ਹੈ ਯਾਰ, ਸੋਲਾਂ ਪੰਪ ਲਾ ਦੇਣੇ ਸੀ।
ਠੀਕ ਆ। ਹਾਂ ਹਾਂ, ਹੂੰ
ਗੱਲਾਂ ਬੰਦਾ ਨੇ ਦੇਖ ਲਾ ਜਿੰਨਾ ਟਾਈਮ ਲੱਗਿਆ ਇੰਨੇ ਮੈਂ ਫਿਰ ਦੁੱਗਣਾ ਟਾਈਮ ਹੋ ਗਿਆ ਮੇਰੇ ਗੰਨੇ ਦਾ।
ਹੂੰ
ਮੈਂ ਕਹਿੰਦਾ ਇਹ ਹੈ
ਬਾਕੀ ਠੀਕ ਆ ਗੰਨਾ, ਵਧੀਆ ਗੰਨਾ, ਠੀਕ ਆ।
ਹੈ
ਜੰਮ ਥੋੜਾ ਜਿਹਾ ਇਹਦਾ ਘੱਟ ਲੱਗਿਆ ਮੈਨੂੰ, ਘਰੇ ਆਉਣਾ ਖੇਤ ਰੇਰੂ ਪੈ ਗਿਆ ਜੀ।
ਇਹਦਾ ਭਰ ਦੇਣਾ।
ਹਾਂ,
ਇਹ ਤਾਂ ਕਹਿੰਦਾ ਥੋੜਾ ਹੁਣੀ ਉਸਰ ਜਵੇ।
ਇਹ ਤਾਂ ਕਹਿੰਦਾ ਹੁਣੀ ਛੜਿਆ ਮੈਂ ਕਿਤੇ।
ਹਾਂ ਹੁਣੀ ਬਿੱਲ ਮੈਂ ਪਿਆ ਦਵਾਂ ਜਾਂ ਨਾਲੇ ਪਹਿਲੇ ਪੈਸੇ ਹੀ ਨਾ ਕੱਟੇ ਹਾਲੀ ਬ੍ਰੇਕ ਜੀ ਲਾ ਕੇ ਖੜ ਕੇ ਉੱਠਦਾ। ਹਾਂ
ਹਾਂ, ਵੋਟਾਂ ਨੂੰ ਵਰਤ ਲਏ ਉਹਨਾਂ ਨੇ ਹੁਣ।
ਹਾਂ ਮੈਂ ਕਿਹਾ ਬੈਂਕ ਮੈਂ ਪੈਸੇ ਕਢਾਉਣ,
ਪਹਿਲਾਂ ਸੋਹਣੀ ਪਿਆ
ਹਾਂ
ਪੰਜ ਛੇ ਦਿਨ ਹੋ ਗਏ।
ਹਾਂ
ਮੈਨੂੰ ਕਹਿੰਦੇ ਕਹਿੰਦੇ ਬਾਬੇ ਵੀ ਪੈਸੇ ਨਾ ਕਢਾ ਤੂੰ, ਕਹਿੰਦੇ ਵੀ ਵੀ ਇਹ ਹੁਣ ਫੜਦੇ ਫਿਰਦੇ ਵੀ ਵੋਟਾਂ ਕਰਕੇ ਵੀ ਤੁਹਾਡੇ ਪੈਸੇ ਨਹੀਂ ਜਮਾ ਹੋ ਜਾਣੇ ਜੇ ਕਿਸੇ ਨੇ ਘੇਰ ਲਏ।
ਹਾਂ ਹਾਂ
ਮੈਂ ਕਿਹਾ ਮੇਰੀ ਗੱਲ ਸੁਣ, ਸਾਡੇ ਗੰਨੇ ਵਾਲੇ ਪਏ ਐ, ਉਹਨਾਂ ਦੀ ਕਿ ਸਾਨੂੰ ਗਾਰੰਟੀ ਵੀ ਕਿੱਥੇ ਕਿਹੜੇ ਵੋਟਾਂ ਵਾਲੇ ਕਿੱਧਰ ਵੰਡੇ ਪਏ ਐ।
ਹਾਂ ਹਾਂ
ਸਾਡੇ ਤੁਸੀਂ ਸਾਨੂੰ ਨਹੀਂ ਲਿਆਣ ਦਿੰਦੇ, ਅਸੀਂ ਸਾਡੇ ਭਈਆਂ ਨੂੰ ਨਹੀਂ ਦੇਣੇ, ਹੈ ਕਿ ਨਹੀਂ?
ਹਾਂ ਹਾਂ ਹੋਰ ਹੂੰ
ਦਸ ਹਜ਼ਾਰ ਤੇ ਕਿੱਲਾ ਪੈਂਦਾ, ਚਾਰ ਕਿੱਲੇ ਚਾਲੀ ਹਜ਼ਾਰ ਦੇ ਹੋ ਗਏ।
ਹੂੰ।
ਵੇਖ ਤਾਂ ਭਈਆਂ ਨੂੰ ਦੇਣੇ ਆ, ਅਸੀਂ ਕਿੱਥੇ ਤੇ ਬੜੇ ਪਿੰਡਾਂ ਵੰਡਣੇ ਵੀ ਵੋਟਾਂ ਪਾਓ ਭਈ ਸਾਨੂੰ।
ਕਹਿੰਦਾ ਅਕਾਊਂਟ 'ਚ ਪਵਾ ਲਓ। ਮੈਂ ਹੁਣ ਕਿਹਦੇ ਅਕਾਊਂਟ 'ਚ ਪਵਾ ਦੀ, ਕਿਹੜੇ ਬੰਦੇ ਦੇ, ਕਿੱਧਰ ਨੂੰ ਪਵਾ ਦੀ
ਭਈਏ ਦੇ ਅਕਾਊਂਟ 'ਤੇ ਪਵਾ ਦੀ, ਅਸੀਂ
ਕਿ ਸਾਨੂੰ
ਅਕਾਊਂਟ 'ਚ?
ਕਿੱਥੇ ਪਵਾ ਦਈਏ ਹੈ?
ਨੀ ਕੋਈ ਲੁੱਟਦਾ, ਸਾਨੂੰ ਨਹੀਂ ਲੁੱਟਣਾ।
ਉਹ ਲੁੱਟਣਾ ਨਹੀਂ ਕਹਿੰਦਾ, ਜੇ ਇਹ ਕਹਿੰਦਾ ਕੈਮਰੇ ਲਾਈ ਖੜੇ ਆ ਸੜਕਾਂ ਪਰ ਵੀ ਪੈਸਾ ਕਿੱਥੇ ਨੂੰ ਚੱਲਿਆ ਕਿੱਥੇ ਨੂੰ ਜਾ ਰਿਹਾ,
ਹਾਂ
ਉਹਨਾਂ ਨੇ ਆਪਣੀ ਡਿਊਟੀ ਵੀ ਕਰਨੀ ਆ
ਵੋਟਾਂ ਕਰਕੇ ਉਹਨਾਂ ਨੇ ਵੀ ਆਪਣੀ ਡਿਊਟੀ ਕਰਨੀ ਹੈ। ਇਹਦਾ ਕਰੂਗਾ। ਮੈਂ ਕਿਹਾ ਪਹਿਲਾਂ ਸਾਡੀ ਸ਼ਕਲਾਂ ਦਿਖਦੀ ਆ ਤੈਨੂੰ ਵੀ ਅਸੀਂ ਵੰਡਣੇ ਵਾਲੇ ਹੈਗੇ, ਸਾਡੇ ਸਾਲੇ ਆਪਣੇ ਨਹੀਂ ਪੂਰੇ ਹੁੰਦੇ,
ਸਾਨੂੰ ਹੈ, ਇੱਥੇ ਆਪਣੇ ਨਹੀਂ ਖਰਚੇ ਪੂਰੇ ਹੁੰਦੇ।
ਪੂਰੇ ਹੁੰਦੇ ਹੈਗੇ। ਹਾਂ ਮੈਂ ਤੂੰ
ਪੰਜ ਕਿੱਲਿਆਂ ਦੇ ਗੇੜ
ਕਿਆ
ਪੈਸੇ
ਵੱਡੇ ਪੰਜਾਹ ਹਜ਼ਾਰ ਰੁਪਏ
ਨਾ ਨਾ
ਦੇ, ਮੈਂ ਪੈਸੇ ਦੇ ਦੇਖੀ ਜਾਊਗੀ ਕਿਹੜਾ ਕੁਛ ਹੋਊ।
ਮਿਲਦਾ।
ਮੈਂ ਗੰਨੇ ਵੀ ਜਮਾ ਪਾਏ ਵੀ ਜਮਾ ਹੀ ਹੋ ਜੂਗੇ ਤਾਂ ਕਿਆ, ਠੀਕ ਨਹੀਂ ਗੱਲ?
ਵੰਡਣੇ ਹੀ ਹੈਗੇ ਅਸੀਂ ਭਈਆਂ ਨੂੰ ਵੰਡਣੇ ਬਸ।
ਉਹ ਯਾਰ ਵੰਡਣੇ ਸੀ ਚੱਕ ਬਈ ਓਏ ਚੱਲ।
ਵੋਟਾਂ ਵਾਲਾ ਕੋਈ, ਹਾਂ ਵੋਟਾਂ ਵਾਲਾ ਚਾਚਾ ਐਤਕੀ ਕੋਈ ਹੈ ਨਹੀਂ, ਕੋਈ ਚੱਕਦਾ ਨਹੀਂ ਕਰਨੇ।
ਲੇਬਰ ਨੇ ਤਾਂ ਬਾਈ ਪੈਸਾ ਲੈਣਾ ਚਾ
ਉਹਦਾ ਸਵਾਦ ਜਿਹਾ ਨਹੀਂ ਹੈਗਾ ਵੋਟਾਂ ਦਾ।
ਹਾਂ ਹਾਂ
ਕੱਲ ਮੈਨੂੰ ਫੋਨ ਆਇਆ ਬੈਠੇ ਜੇ ਆ, ਪਤਾ ਨਹੀਂ ਕਿਹੜਾ ਕਿੱਧਰ ਤੇ ਆਇਆ ਫੋਨ, ਵੀ ਨਵਾਂ ਜੀ ਨੰਬਰ ਹੈ।
ਹੂੰ ਹਾਂ
ਕਹਿੰਦੀ ਤੁਹਾਨੂੰ ਦੋ ਹਜ਼ਾਰ ਰੁਪਇਆ ਮਿਲਦਾ ਮੋਦੀ ਵਾਲਾ? ਮੈਂ ਮਿਲਦਾ ਜੀ।
ਹਾਂ
ਕਹਿੰਦੀ ਵੋਟ ਕਿਹਨੂੰ ਪਾਉਣੀ? ਮੈਂ ਕਿਹਾ ਮੋਦੀ ਨੂੰ।
ਹਾਂ
ਕਹਿੰਦੀ ਅੱਛਾ ਜੀ। ਮੈਂ ਹਾਂ ਜੀ। ਕਹਿੰਦੀ thank you.
ਕਿ ਲਿਖ ਲੋ, ਕਿ ਲਿਖ ਲੋ।
ਆ ਲਿਖ ਲਿਓ, ਚੜਾ ਲਿਓ ਵੀ ਕਿਹਨੂੰ ਪਾਉਣੀ ਹੈ।
ਹਾਂ ਹਾਂ ਹਾਂ
ਕਾਗਜ਼ ਮੇਰਾ ਪੱਕੀ ਵੋਟ ਆ ਤੁਹਾਡੀ।
ਗਲੇ ਪਾ ਦੂਗਾ ਮੋਦੀ ਨੂੰ ਵੋਟ।
ਹਾਂ।
ਉਹਨਾਂ ਨੇ ਮੋਦੀ ਜਿਤਾਤਾ ਹੋਣਾ ਕੱਦਾ।
ਆ ਕੰਧਾ ਕੰਧਾ ਚ ਤਾਂ ਤੋ ਪਜਾਮਾ।
ਕਿ ਬਾਈ ਕਿ ਬਾਈ ਚਾਚਾ ਕਿ ਜਿਹੜਾ ਤੁਸੀਂ ਦੋ ਹਜ਼ਾਰ ਦਿੰਨੇ ਆ, ਕਿ ਸਾਡੇ ਤੇ ਹਜ਼ਾਰ ਰੁਪਏ ਖਰਚ ਹੁੰਦਾ।
ਹਾਂ ਆੜ ਕਿੱਥੇ ਖਰਚ ਹੁੰਦਾ ਸਾਲੇ?
ਹਾਂ ਉਹ ਵੀ ਜੋ
ਪਹਿਲਾਂ ਸਾਡੇ ਜਿਹੜੇ ਦੂਏ ਖਾਤੇ ਤੇ ਉਹਨਾਂ ਮਾ ਆਉਂਦਾ ਤਾ, ਹੁਣ ਥੋੜਾ ਲਿਮਟ ਪਈ ਆਂਦਾ, ਵਿਆਜ ਵੀ ਪਤਾ ਨਹੀਂ ਲੱਗਦਾ ਕਿੱਧਰ ਗਿਆ ਥੋੜਾ।
ਹਾਂ
ਸਾਡੇ ਪਾ ਕਿੱਥੇ ਆਉਂਦੇ ਆ ਉਹ?
ਮੋਦੀ ਲੈ ਜਾਂਦਾ ਉਹ ਵੀ।
ਉਹ ਥੋੜੇ ਜਿਹੜਾ ਤੇਰੇ ਕਰਜ਼ੇ ਵਾਲੇ ਕਾਪੀਆਂ ਉਹਨਾਂ ਮਾ ਆਉਣ ਲੱਗ ਗਿਆ।
ਅੱਛਾ
ਹੁਣ ਤੁਹਾਨੂੰ ਪਤਾ ਹੀ ਲੱਗਦਾ ਵੀ ਕਦ ਆਇਆ ਕਦ ਨਹੀਂ ਆਇਆ, ਵਿੱਚੇ ਇਕੱਠ ਹੁੰਦਾ ਸਾਲਾ।
ਚੱਲ ਵਧੀਆ,
ਸਾਡੇ ਪਾ ਕਾਹਦਾ ਆਇਆ ਉਹ?
ਮੋਦੀ ਸਕੀਮ ਲਾ ਗਿਆ।
ਸਕੀਮ ਚਲਾ ਕੇ ਵੀ ਇਹਨਾਂ ਦੀ ਜੁੱਤੀ ਦੇ ਸਿਰ 'ਚ ਮਾਰੋ
ਕੋਈ ਨਹੀਂ, ਸਾਡੇ ਵੀ ਦਿਨ ਆਉਂਗੇ।
ਆਉਂਗੇ।
ਹਾਂ
ਉਹ ਪੰਪ ਜਾ ਕੇ ਦੱਸ ਗਿਆ ਆਪਣਾ।
ਉਹ ਬਸ ਟਿਕਾਵਾਂ
ਹਾਂ ਮੈਨੂੰ ਮੇਰਾ ਊਂਟ ਮੰਗਣਾ ਖੜਾ ਹੋਣਾ ਪੈਂਦਾ ਫਿਰ। ਚੱਲ।
ਦੱਖਣ ਚੜਿਆ ਬਾਈ ਫੇਰ।
ਇੱਥੇ ਕਰੀ ਤੀ ਬਈ ਸਪਰੇ, ਕਰਤਾ ਪੀਲਾ ਪੀਲਾ ਜਿਹਾ ਆ ਰਹਿ ਗਈ ਬਸ ਇਹ ਆਹ।
ਬੜੀ ਨੀਮਾ ਰੱਖ ਆ ਤੋਰਨਾ ਕਰਨਾ ਪਊਗੀ।
ਹਾਂਜੀ।
ਦੋ ਪੰਪ ਰਹਿ ਗਏ ਬਾਈ, ਕੰਮ ਫਤਿਹ ਆ ਇੱਥੇ।
ਹਾਂ, ਉਧਰ ਵੀ ਉਹਨੇ ਵੀ ਸੇਕ ਵਧਾਤਾ, ਉਹਨੇ ਵੀ ਸੇਕ ਵਧਾਤਾ।
ਹੈ ਸੇਕ ਵਧਾਉਣੇ, ਸਿਰ ਪਰ ਆ ਗਿਆ,
ਹੂੰ ਹਾਂ
ਸਿਰ ਪਰ ਆ ਗਿਆ ਵਾ। ਗਿਆਰਾਂ ਵੱਜ ਗਏ ਹੁਣੇ ਮੈਨੂੰ ਆਏ ਦਾ,
ਹੂੰ
ਗਿਆਰਾਂ ਵੱਜ ਕੇ ਪੰਜ ਮਿੰਟ ਰਹਿ ਗਏ।
ਬਸ
ਸੇਕ ਉਹਨੇ ਵਧਾਉਣਾ ਹੀ ਆ ਆਪਣੇ ਟਾਈਮ ਨਾਲ ਭਾਈ ਉਹਨੇ।
ਸੇਕ ਵੀ ਜ਼ਰੂਰੀ ਆ,
ਹਾਂ, ਜਿਹੜਾ ਰਾਤ ਦਾ ਠੰਡਾ ਕਰਿਆ, ਸੇਕ ਵੀ ਜ਼ਰੂਰੀ ਹੈ,
ਤਪਾਉਣਾ ਵੀ ਆਉਣਾ।
ਸੁਕਾਉਣੇ ਵੀ ਆ, ਜਿਹੜਾ ਗਿੱਲੀਆਂ ਕਰੀਆਂ ਰਾਤ।
ਹਾਂ, ਦੋ ਪੰਪ ਲੱਗ ਜੂਗੇ ਉਰੇ।
ਨਾ ਨਾ ਸਾਈਡਾਂ ਰਹਿੰਦੀਆਂ ਆ, ਸਾਲ ਸਾਲ ਸਿਆੜ ਸਾਈਡਾਂ ਰਹਿੰਦੇ ਆ।
ਅੱਛਾ ਅੱਛਾ, ਆਏ ਘੁੰਮਣਾ ਹੁਣ।
ਹਾਂ,
ਲਾ ਦੇ ਲਾ ਦੇ, ਇੱਕ ਇੱਕ ਥੋੜਾ ਇੱਕ ਇੱਕ ਰਹਿ ਗਿਆ।
ਇਹ ਹੁਣੀ ਨਾ ਇੱਧਰ ਮੰਨ ਕੇ ਚੱਲ ਵੀ ਆ ਦੋ, ਹਾਂ ਦੋਹਾਂ ਤੇ ਇੱਕ ਪੰਪ ਰਹਿ ਗਿਆ, ਕੰਮ ਫਤਿਆ।
ਹਾਂ ਹਾਂ
ਇੱਧਰ ਨੂੰ ਪਾਣੀ ਪੈਂਦਾ ਜਾ ਕੇ ਕਰਨਾ, ਫਿਰ ਆਟੋਮੈਟਿਕ ਲਾ ਜਾਣਾ। ਜਾਂ ਰਾਤ ਨੂੰ ਲਾਈਟ ਆ ਗਈ, ਜਦ ਵੀ ਮਰਜ਼ੀ ਆਵੇ, ਫਿਰ ਇਹਨੂੰ ਇਹਦੇ ਪੈ ਜਾਊਗਾ।
ਹੂੰ ਭਰੀ ਜਾਊਗਾ।
ਸ਼ਾਮ ਨੂੰ ਵੱਟ ਪਾਉਣੀ ਇੱਕ ਉੱਧਰ, ਉਹ ਨੀਵਾਂ ਨਾ ਖੇਤ, ਇੰਨੀ ਕੁ ਛੱਡ ਕੇ ਪਾ ਦੂੰਗਾ ਮੈਂ ਕਹਿੰਦਾ ਵੱਟ ਤੇ ਇੰਨੀ ਕੁ, ਇਹ ਇੰਨੀ ਕੁ ਹਨਾ, ਠੀਕ ਨਹੀਂ?
ਹੂੰ ਨਾਲ ਨਾਲ। ਹਾਂ ਹੂੰ ਹੋਰ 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 ਕਿਆ, ਬਿਲਕੁਲ
ਉਹਨੂੰ ਕੋਲ ਖੜ ਕੇ ਭਾਰ ਹੋ ਜਾਂਦਾ ਫਿਰ। ਹੋਰ ਕਿਆ।
ਨਹੀਂ ਨਹੀਂ ਪਤਾ ਲੱਗਦਾ।
ਆ ਆਜੂ ਸਰੇ, ਆਇਆ ਆ ਜਾ ਫਿਰ ਮੁੰਡਿਆ, ਆਇਆ। ਉਹ ਤਾਂ ਘੁੱਗੀ ਵੀ ਆ ਲੈਣੇ, ਮੈਂ ਲੱਗੀ ਬੋਲਣ ਆਪਣੇ ਵਿਆਹ।
ਆ ਮੁੜਿਆ ਹੀ ਉਹ ਵੀ।
ਉਹ ਵੀ ਮੁੰਡਿਆ ਜੀ ਧੁੱਪ ਧੱਪ ਤੇ ਹੁਣ ਡਰਦੀ।
ਹਾਂ
ਆਪਾਂ ਵੀ ਚੱਲੀਏ ਆਪਣੇ ਆਲਣਿਆਂ ਨੂੰ ਹੁਣ, ਗਿਰੀਏ ਤਿੰਨ ਵੱਜ ਸਹੀ ਹੈ ਕਿ ਨਹੀਂ?
ਹਾਂ
ਆਲਣਾ ਕਿੱਥੇ ਸਾਡਾ ਮੋਟਰ ਪਰ ਆ, ਮੋਟਰ ਬਹਿ ਜਾਣਾ ਹਲੇ।
ਯਾਰ ਭਾਈ ਹੁਣ ਇਹ ਦੋ ਸਾਈਡ ਰਹਿ ਗਏ,
ਬਲਵੀਰ ਖੱਟ ਲੋ ਪੁੰਨ ਜੀ, ਅੱਜ ਖੱਟ ਹੁੰਦਾ
ਹੂੰ ਕਿਆ ਖੱਟੀ ਹੈ,
ਮੋਟਰ ਪਰ ਜਾ ਕੇ ਦੱਸ
ਚੱਲਦੇ ਆ ਫਿਰ।
ਹੈ, ਸਮਝ ਗਿਆ?
ਹੂੰ
ਚਲੋ ਚੱਲੀਏ, ਵਿਹਲੇ ਅੱਜ ਆਪਾਂ ਨਿਬੇੜ ਦੇਣਾ ਦੁਪਹਿਰੇ ਦੁਪਹਿਰੇ ਆਪਾਂ ਨੇ ਜਾਇਆ ਹੋਣਾ।
ਹੂੰ
ਆ ਫੜ, ਠੀਕ ਆ?
ਠੀਕ ਠੀਕ ਹੈ ਜੀ।
ਦੋ ਸਿਆੜ ਰਹਿ ਗਏ ਨੂੰ ਜਾਣਾ ਜੀ।
ਐਨੂੰ ਜਾਣਾ ਐਨੂੰ ਜਾਣਾ, ਉਹਨੂੰ ਆਉਣਾ।
ਲੋ ਜੀ ਬਾਈ, ਜੋਰਾਂ ਸ਼ੋਰਾਂ ਪਰ ਕੰਮ ਚੱਲ ਰਿਹਾ, ਆਪਣੇ ਦਸਾਂ ਨੌਹਾਂ ਦੀ ਕਿਰਤ ਕਰਦੇ ਆ।
ਚੱਲ ਕਹਿ ਰਿਹਾ ਖਤਮ ਹੋਣ ਲੱਗਿਆ। ਹੂੰ
ਹਾਂ, ਦੱਸਿਆ ਨਾ ਹੋ ਕਰਨੀ ਚਾਹੀਦੀ ਹੈ।
ਹਾਂ
ਹੂੰ
ਜਿਹੜੀ ਦੋ ਨੰਬਰ ਦੀ ਕਮਾਈ ਹੈ, ਫਿਰ ਇਹ ਲੱਗ ਜਾਂਦੀ ਹੈ ਕਿਧਰੇ ਕਿਧਰੇ ਨੂੰ।
ਆ ਕਿਹੜਾ ਸਟੇਸ਼ਨ ਫੜ ਲਿਆ ਤੁਸੀਂ? ਇਹ ਤਾਂ ਅੱਗੇ ਅੱਗੇ ਹੋਏ ਕਰਦਾ ਤਾਂ ਐ ਚੱਲ ਚੱਲ ਦੂਆ ਚੱਲ ਜਲੰਧਰ ਚੱਲਣ ਲੱਗ ਜਾਂਦਾ ਤਾ।
ਬੀਬੀਸੀ ਲੰਡਨ
ਹਾਂ
ਸਾਲੇ ਦੇਖ ਲੈ ਜ਼ਮਾਨਾ ਹੀ ਲੱਦ ਗਏ ਸਾਲੇ। ਸ਼ਾਮ ਨੂੰ ਜਿਹਦੇ ਘਰ ਮਰਜੀ ਦੇਖ, ਜਿਹਦੇ ਘਰ ਮਰਜੀ ਜਾ ਚਲੇ ਜਾ, ਸ਼ਾਮ ਨੂੰ ਜਲੰਧਰ ਦਾ ਰੇਡੀਓ ਜਲੰਧਰ ਲਾਇਆ ਹੁੰਦਾ ਅਗਲੇ ਨੇ, ਉੱਥੇ
ਬਾਜੀ ਬਸ। ਹਾਂ ਲੋ ਜੀ। ਹੂੰ
ਉਹ ਟਿਊਨ ਬਹੁਤ ਵੱਜਦੀ ਸੀ।
ਚ ਉੱਥੇ ਜਾ।
ਉਹ ਘੁੰਮਦਾ ਤਾਂ ਉਹਦਾ ਲੋਗੋ ਜਿਹਾ।
ਹਾਂ ਨਾ ਨਾ ਰੇਡੀਓ ਦੀ ਗੱਲ ਕਰਦਾ, ਇਹਦੇ ਪਹਿਲਾਂ ਰੇਡੀਓ ਦੀ ਗੱਲ ਕਰਦਾ
ਹਾਂ ਹਾਂ
ਬਾਪੂ ਜੀ ਬਾਪੂ ਜੀ ਸਾਡਾ ਸ਼ਾਮ ਨੂੰ ਲਾਉਂਦਾ ਹੁੰਦਾ ਤਾ
ਮੈਂ। ਯਾਰ ਦੇਖ ਜਦ ਹੁੰਦੀ ਉਹ ਰਹਿੰਦੀ ਸੀ ਕੱਲੇ ਕੱਲੇ ਘਰ, ਬਾਪੂ ਅੱਡ ਹੁੰਦੀਆਂ।
ਠੰਡੂ ਰਾਮ ਨਾਲ ਹੀ ਆਉਂਦੇ ਹੁੰਦੇ ਜਾਂ ਠੰਡੂ ਰਾਮ
ਇੱਕ ਹੋਰ ਦੇਖ ਲੈ ਫਿਰ ਵੱਖਿਆ ਹੋਇਆ ਕਰਦਾ ਤਾ, ਜੇ ਕੋਈ ਮਾੜਾ ਮੋਟਾ ਹੋ ਗਿਆ ਉੱਨੀ ਇੱਕੀ ਜਾਂ ਉੱਪਰ ਦੇਖ ਕੇ ਗਾਉਂ ਬਹਿ ਗਿਆ।
ਠੰਡੂ ਰਾਮ ਬੋਲਦਾ ਅੱਜ ਦੀਆਂ ਮੁੱਖ ਖਬਰਾਂ ਜਦੇ ਆ ਜਾਂਦਾ ਤਾ ਉਹ।
ਹਾਂ ਹਾਂ ਉਹ ਜਿਹੜਾ ਕੋਈ ਮਰਜ਼ੀ ਕਹੀ ਜਾਂਦੇ, ਸੱਚੇ ਮੰਨ ਲੈਂਦੇ ਤੇ ਲੋਕ ਕਿ ਨਹੀਂ ਚਾਚੇ?
ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਖਰਾਬ ਰਹੇਗਾ।
ਖਰਾਬ ਆਈ ਖਰਾਬ ਆ ਜੀ, ਖਰਾਬ ਆ, ਸਾਰਾ ਮੈਨੂੰ ਹੋਈ ਜਾਂਦੀ ਸੀ ਖਰਾਬ ਆ ਜੀ ਮੌਸਮ, ਰੇੜੂਆ ਬੋਲਿਆ।
ਖਰਾਬ ਹੈ ਜੀ ਖਰਾਬ। ਉਹ ਨਾ ਸੁਣੇ ਕਰਦੇ ਤੇ ਮੌਸਮ ਦਾ ਹਾਲ ਹੁਣ ਗਏ ਮੈਂ ਪਾਈ ਫਿਰ ਜਾਂ ਮਾਜੀ ਜੀ ਕਰਦਾ ਦੇਖ ਲੈ, ਜਾਂ ਸੰਟਰਾ ਆਉਣਾ ਨਹੀਂ ਸੁਣੇ ਕਰਦੇ ਤੇ।
ਹਾਂ ਗੇਜ ਵਿੱਚ ਟਾਈਮ ਵੀ ਗੇਜ ਵਿੱਚ ਹੈ।
ਹੂੰ
ਸਮੇਂ ਸਮੇਂ ਦੀ ਗੱਲ ਆ ਸਾਲੀ, ਹੈ ਕਿ ਨਹੀਂ?
ਹੋਰ ਦੁਨੀਆ ਗੇਜ ਚ ਪਾਈ ਫਿਰਦੇ ਆ, ਤੂੰ ਗੱਲ ਨਿਬੇੜ।
ਬਾਤ ਜੀ ਬਸ ਕੰਮ ਦੇ ਹਾਂ ਦਿਨ।
ਕਿਹਨੇ ਕਿਹੜਾ ਲੁੱਟ ਲਿਆ, ਕਿਹਨੇ ਕਿਹੜਾ ਖਾ ਲਿਆ, ਸਭ ਕੁਝ
ਹਾਂ
ਬਾਪੂ ਆਦਾ ਨੱਕਾ ਚਲਾਇਆ ਨੀ ਤੂੰ ਕਹਿੰਦਾ ਓਏ
ਚੌਵੀ ਚੌਵੀ ਘੰਟੇ ਮਿੰਟ ਮਿੰਟ ਖਬਰ ਆਈ ਜਾਂਦੀ ਹੈ।
ਹੋਰ ਹੋਰ
ਹੈ ਹਾਂ ਉਹ ਮੋੜ ਤੇ ਲਾ ਕੇ ਕਰਨਾ ਸੈੱਟ,
ਨੱਕਾ। ਅੱਛਾ
ਚਲੋ ਠੀਕ ਆ ਜੀ, ਕਰੋ ਫੇਰ ਸਪਰੇਆਂ ਤੁਸੀਂ।
ਨਾਲੇ ਪਾਣੀ ਪੀ ਲੂਗਾ।
ਹੈ
ਹਾਂ ਬਈ ਬਸ ਨਿਬੜ ਚੱਲਿਆ, ਦੋ ਪੰਪ ਰਹਿ ਗਏ।
ਪਾ ਪਾ ਦਵਾਈ, ਦੋ ਪੰਪ ਰਹਿ ਗਏ ਬਸ, ਆਏ ਅਸੀਂ ਵੀ ਡੱਕਾ ਵੱਢ ਕੇ।
ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਮੋਟਰ ਪਰੇ।
ਹੋਰ ਕੀ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਬਾਈ ਰੋਪੜ ਪਹੁੰਚੇ ਹੋਏ ਆ, ਜਿਹੜਾ ਆਪਣਾ ਕਿਆ ਹੈ ਛੰਨ।
ਛੰਨ ਛੰਨ
ਹਾਂ,
ਦੇਖੋ ਬਾਈ ਅੱਜ ਉਹ ਲੱਗਿਆ ਜੀ ਆਪਣਾ ਟਾਈਮ,
ਭਾਗਣ ਵਾਲੇ ਚੜਿਆ
ਭਾਗ ਵਾਲਾ ਦਿਨ ਚੜ ਗਿਆ ਅੱਜ।
ਪੱਗ ਵਾਲਾ ਤਾਂ ਚੜਿਆ, ਮੀਂਹ ਪੈ ਗਿਆ।
ਹਾਂ ਰਾਤ ਕਣੀਆਂ ਜਿਹੀਆਂ ਹੋ ਗਈਆਂ, ਅੱਜ ਵਿਹਲੇ ਸਾਰੇ। ਫਿਰ ਮੈਂ ਇਹਨਾਂ ਨੂੰ ਕਿਹਾ ਮਹਾ ਵੀ ਬਾਈ ਮੈਂ ਵੀ ਸਪਰੇਅ ਜੀ ਕਰ ਲਈ, ਮਹਾ ਚਲੋ ਰੋਪੜ ਚੱਲਦੇ ਆ ਵੀ ਟਾਈਮ ਹੈਗਾ ਬੈਠੇ ਵੀ ਮੋਟਰ ਪਰ। ਸਾਈਓ ਤੋਲਾ ਬਾਈ ਅੱਠ ਸੌ ਪਚਵੰਜਾ ਟਰੈਕਟਰ ਹੀਰਾ
ਦਿਖਾ ਮਾੜਾ ਜਿਹਾ ਉਧਰ।
ਲੈ ਕੇ ਆਏ ਹੋਏ ਆ ਤੇ ਪੈਪ ਮੜਾਉਣ ਆਏ ਬਾਈ ਆਪਾਂ ਜਿਹੜੀ ਛੰਨ ਬਣਾਉਣੀ ਆ।
ਇਹ ਆ ਬਾਈ ਪੰਪ ਜਿਹਨੂੰ ਮੈਕਰੋ ਦਾ ਕਹਿੰਦੇ ਆ।
ਨਾ ਮੈਕੋ ਵਾਲਾ, ਮੈਕਰੋ ਨਹੀਂ, ਮੈਕੋ, ਮੈਕੋ ਵਾਲਾ ਪੰਪ ਆ ਜੀ।
ਬਾਈ
ਇਹ ਮੈਨੂੰ ਹਾਜ਼ਮ ਨਹੀਂ ਆਇਆ ਥੋੜਾ ਠੰਡਾ ਨਾਲ। ਪਹਿਲਾਂ ਠੰਡਾ ਮਾਲ ਵਾਲੇ ਦਾ ਪਹਿਲਾਂ ਹੁੰਦਾ ਬਾਈ।
ਮੈਂ ਬਾਕੀ ਛੰਨ ਦਾ ਬਾਈ ਮੁੜਾਉਣਾ ਆ ਪੈਪ, ਦੇਖਦੇ ਆ ਗਲਾਈ ਮੜਾਉਣ ਆਏ ਆ ਉਹਦੀ, ਫਿਰ ਸ਼ਾਮ ਨੂੰ ਆਪਾਂ ਉਹਨੂੰ ਫਿੱਟ ਵੀ ਕਰਾਂਗੇ। ਰੋਪੜ ਪਹੁੰਚੇ ਹੋਏ ਆ,
ਬਾਕੀ ਤੁਹਾਨੂੰ ਦਿਖਾਉਣੇ ਆ ਵੀ ਸ਼ੁਰੂ ਕਰਨਾ ਕੰਮ, ਸੈਟਰ ਕਹਾਂ ਕਰ
ਸਾਈਓ ਕਰ ਲਾ ਗਿਆ ਯਾਰ ਬਾਈ ਨੇ ਹੋਰ ਕੰਮ ਵੀ ਕਰਨਾ ਨਿਬੇੜ ਪਰੇ।
ਬਾਈ ਇੱਕ ਮਿੰਟ ਰੁਕ ਜਾ, ਜਾਂ ਕਰਿਆ ਲਾਪਰੀ ਤੂੰ ਫੜ ਲਾ।
ਉਹ ਰਹਿਣ ਦੇ, ਤੂੰ ਆਪੇ ਕਰਕੇ
ਤੂੰ ਜਾਇਆ ਨਾ ਬਾਈ, ਮੈਂ ਨਹੀਂ ਕਰਨਾ ਆਪਣਾ ਟਰੈਕਟਰ ਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਆਪਣੀ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ।
ਨਾਲੇ ਲਗਾਇਆ ਹੋਇਆ।
ਨਾਲੇ ਲਗਾਇਆ ਪਿਆ,
ਹਾਂ
ਹਾਂ
ਜੁੱਤੀ ਝਾੜ ਕੇ ਚੜੀ।
ਜਾਓ ਆਪਣਾ ਲਾ ਟਰੈਕਟਰ ਬਾਈ ਨੂੰ ਕਰਨ ਦੇ ਕੰਮ।
ਸਿੱਧੀ ਕਰ ਲਾਪੀ ਦਾ ਕਰ ਕਰ ਲਾਪੀ
ਸੱਤ ਫੁੱਟ ਬਾਈ ਬਣਾਈ ਆਪਾਂ ਨੇ ਇਹ ਗੋਲ, ਬਾਕੀ ਬਣੇ ਤੇ ਫਿੱਟ ਹੋਏ ਤੇ ਤੁਹਾਨੂੰ ਪਤਾ ਲੱਗੂਗਾ, ਵੱਧ ਜਾਣੀ ਥੋੜੀ ਜਿਹੀ।
ਆ ਚੱਲੀ ਆ ਬਾਜਾ ਨਹੀਂ ਸੱਤ ਤੇ ਬਾਜਾ ਨਹੀਂ ਥੋੜੀ
ਬਾਕੀ ਡੱਬੀ ਆਪਾਂ ਪਿੰਡ ਤੇ ਲੈ ਤੇ ਬਾਈ ਆਪਣੀ, ਬਾਈ ਨੇ ਕਿਹਾ ਤਾਂ ਵੀ ਆਪਣੀ ਡੱਬੀ ਲੈ ਆਓ।
ਲੈ ਹੁਣ ਦੇਖਿਓ ਵੀ ਲੋਹਾ ਲੱਗਣਾ ਮੁੜਦਾ
ਬਾਕੀ ਹੁਣ ਗਲਾਈ ਮੜਵਾਉਣੀ ਹੈ ਇਹਦੀ, ਫਿਰ ਦੇਖਦੇ ਆਂ ਕੱਲ ਨੂੰ। ਪਹਿਲਾਂ ਫੜ ਲਾ ਕੇ ਦੱਬ ਦੇ ਇੱਥੇ। ਭਾਗਾਂ ਵਾਲਾ ਦਿਨ ਬਾਈ, ਸਹੀ ਗੱਲ ਅੱਜ ਚੜ ਗਿਆ।
ਦੇ ਲੈ ਐਡਾ ਬੈਂਡ ਪਾ ਲੈਣਾ
ਐ ਦੀ ਵੀ ਗਰਮੀਆਂ ਬਾਈ, ਆਪਾਂ ਨੇ ਹੁਣ ਆਪਣੀ ਮੋਟਰ ਪਰ ਪਿੰਡ ਹੂੰ ਛੰਨ ਪਾ ਦੇਣੀ, ਸੜਕੜੇ ਵਾਲੀ ਛੰਨ ਬੰਨਣੀ ਆ।
ਪਿੰਡ ਮਾਲਾ ਆਹ ਕੰਮ ਅਸੀਂ ਆਹ ਕੰਮ ਕਰਕੇ ਬਾਈ ਥੋੜਾ ਜਿਹਾ ਲੇਟ ਹੋ ਜਾਂਦਾ ਕੰਮ।
ਤੇ
ਉਹ ਸਾਲੇ ਤੁਹਾਨੂੰ ਛੜਿਆ ਕਰਾਉਣਾ।
ਹੁਣ ਤਾਂ ਬਸ ਸਿਰੇ ਜਿਹਾ ਡੱਬੀ ਕਰਕੇ ਥੋੜਾ ਜਿਹਾ ਉਹ ਹੁੰਦਾ ਤਾ।
ਇਹ ਥੋੜਾ ਜਿਹਾ ਦੂਰ ਪੈ ਜਾਂਦਾ ਸਾਤੇ ਆਉਣੇ, ਤੁਹਾਨੂੰ ਪਤਾ ਹੀ ਹੈ, ਇਹ ਕਿਹੜੇ ਆਏ ਆ ਵੀ ਗੱਡੀ ਆ ਜਾਣਾ ਨਾ ਮੋਟਰਸਾਈਕਲ ਪਰ।
ਅਸੀਂ ਬਾਈ ਸਮਾਨ ਵੀ ਆਪਣਾ ਹੀ ਟਰੈਕਟਰ ਵੀ ਲੈ ਕੇ ਆਏ, ਮੈਂ ਇਹਦੇ ਪਰੇ ਮੋੜ ਲੈ ਜਾਂਦੇ ਆ ਮੜਾ ਕੇ।
ਇਹਨੂੰ ਡਾਕਟਰ ਕੋਲੇ ਲੈ ਕੇ ਆਉਣਾ, ਇਹਨੂੰ ਡਾਕਟਰ ਕੋਲ।
ਬਾਕੀ ਤਿਆਰੀ ਆ ਜੀ, ਹੁਣ ਤੁਹਾਨੂੰ ਦਿਖਾਉਂਦੇ ਅਗਲੀ ਕਾਰਵਾਈ ਜਿਹੜੀ ਪੈਣੀ ਆ। ਤੇ ਆਹ
ਠੀਕ ਆ ਬਾਈ।
ਪੈਪ ਬੜੀ ਆ, ਵੀਹ ਫੁੱਟ ਦੀ ਲੈਂਥ ਹੈ ਜਿਹੜੀ ਮੁੜਨੀ ਆ।
ਲੈ ਜੀ ਮਿਲੋ ਬਾਈ ਨੂੰ। ਬਾਈ ਹੁਣ ਟਾਈਮ ਲੱਗਿਆ ਸਾਡਾ, ਮੈਂ ਹੁਣ ਟਾਈਮ ਲੱਗਿਆ ਮਸ਼ੀਨ ਵਾਲਾ ਪਾਉਣੇ ਦਾ।
ਕਿਆ ਕਿਆ ਕਰਨਾ ਉਹਨੇ
ਕੀ ਬੀਜੂਗੇ ਬੀਜ ਦੇ ਅੱਧੇ ਕੇ ਮੈਂ ਅੱਧਾ ਕੇ ਮੈਂ ਬਾਹਲਾ ਬੀਜ ਦੂੰਗੇ। ਇੱਕ ਆ ਖੇਤ ਨੂੰ ਕੱਢਣੀ ਆ ਮਸ਼ੀਨ ਪਰਲੇ ਦੀ।
ਪਾਣੀ ਭਰ ਦੂਗਾ ਇਹਦੇ ਹੱਥ ਉੱਪਰ।
ਪਾਣੀ ਦਾ ਕੱਲ ਨੂੰ ਮੈਂ ਪਰਸੋਂ ਕਢਾ ਨਹੀਂ ਹੁੰਦੇ ਬਾਹਰ ਪਾਣੀ ਲਾਉਂਗੇ ਉਰੇ ਕੱਢ ਦਿੰਦੇ ਪਹਿਲਾਂ ਹਲਾਂ ਨਾਲ ਗੰਨੇ ਵਾਲੇ ਨਾਲ ਮਾੜਾ ਮਾੜਾ ਲਾ ਦੇ ਜਦੇ ਦੂਏ ਦੇ ਦਿਨ ਵੱਤ ਆ ਜਾਣਾ ਇਹਨੇ। ਇਹ ਕੁੱਤੀ ਨੇ ਤਾਂ ਖਾ ਲਿਆ ਸਾਲਾ ਸਾਹਿਬ। ਕੁੱਤਾ ਪਿਆ ਕਹਿੰਦਾ ਗਿੱਲ ਬਹੁਤ ਹੈ। ਕਿਹੜੀ ਗਿੱਲ ਸਾਲੀ ਉਰੇ?
ਇਹ ਆਦਾ ਪਹਿਲਾਂ ਪਾਣੀ ਲਾ ਦਿੰਦੇ ਨਾ।
ਉਹ ਪਾਣੀ ਬਾਈ ਉਦੋਂ ਲਾਇਆ ਤਾਂ ਧੁੱਪ ਪੈਂਦੀ ਹੈ ਸੁੱਕ ਜਾਂਦਾ।
ਲੇਟ ਹੋ ਗਏ ਜੀ। ਜੇ ਪਹਿਲਾਂ
ਹਵਾ ਵੀ ਚੱਲਦੀ ਹੈ।
ਹੁਣ ਆਇਆ ਕਰ ਗੱਲਾਂ ਕਰ ਦੂੰਗਾ।
ਚਾਰ ਦਿਨ ਪਹਿਲਾਂ ਵਾਹ ਲੈਂਦੇ।
ਹਾਂ,
ਹਾਂ
ਉਧਰ ਗਿੱਲਾ ਪਰਾਂ ਆਓ ਦੇਖ।
ਆਣਾ ਗਿੱਲਾ ਹੁਣ ਤੂੰ ਤਾਂ ਸਾਰਾ ਹੀ ਲਾਉਣੀ ਕਰਨਾ ਪੈਣਾ ਇਹਨੂੰ।
ਇਹ ਸਾਰੀ ਗੱਲ
ਸਾਰਾ ਹੀ ਕਰਕੇ ਲਾਉਂਦੇ ਲਾਉਂਦੇ ਮੈਂ ਜੰਮੂਗੇ।
ਆ ਕਹਿ ਰਿਹਾ ਸਾਰੀ ਸੁੱਕਾ।
ਮੈਂ ਕਹਿੰਦਾ ਬਾਈ
ਹਾਂ, ਕਹਿ ਰਿਹਾ ਸਾਰੀ ਸੁੱਕਾ।
ਆਹ ਤਾਂ ਸੁੱਕਾ ਸਾਰਾ ਹੀ ਸੁੱਕਾ, ਉਹ ਵੀ ਸੁੱਕਾ ਹੀ ਹੈ।
ਹਾਂ, ਸਾਰੀ
ਉਹ ਗਿੱਲ ਥੋੜ੍ਹਾ ਆਪਣੇ ਵਾਲੀ ਹੈ ਕਿ ਨਹੀਂ? ਦੂਈ ਮੱਕੀ ਵੀ ਦੇਖਦੇ ਆ, ਫੋਨ ਆਈ ਜਾਂਦਾ ਟਾਲ ਵਾਲੇ ਦਾ। ਅੱਛਾ ਕਹਿੰਦਾ ਜੇ ਛੇੜਨੀ ਛੱਡ ਦੋ।
ਕੱਲ ਜਾਂਦੇ ਜਾਂਦੇ ਉਹ ਜਾਣ ਜਾਣ ਲੱਗ।
ਜਾਂਦੇ ਹੈਗੇ ਟਾਵਰ ਡੰਡਾ ਜਾਂਦਾ ਜਿਹੜੇ ਅਚਾਰ ਵਾਲੇ ਉਹ ਨਹੀਂ ਛੱਡਦੇ।
ਹਾਂ, ਚਾਰ ਵਾਲੀ।
ਜਿਹਨਾਂ ਨੂੰ ਚਾਰ ਦਾ ਸਵਾਦ ਹੋਵੇ ਵੀ ਉਹਨਾਂ ਸਾਡੀ ਜ਼ਿਆਦਾ ਹੋਣੀ ਉਹ ਨਹੀਂ ਛੱਡਦੇ। ਹੁਣ ਸਾਨੂੰ ਆਏ ਵੀ ਛੱਡ ਕੇ ਕਿਹੜਾ ਰਾਖੀ ਕਰੂਗਾ ਉੱਥੇ? ਜੇ ਲੋੜ ਆਈ ਛੱਡਦੇ ਨਹੀਂ ਤਾਂ ਫਿਰ ਪਕਾਊ ਪਕਾਊ ਨਹੀਂ ਖਾਣੀ, ਚਾਰ ਵਾਲੇ ਹੁੰਦੇ ਤੇ ਠੀਕ ਨੀ।
ਹਾਂ,
ਇਹ ਚਾਰ ਵਾਲੀ ਮੱਕੀ ਚਾਰ ਜਿਹੜੀ ਆ ਦੂਰੀ ਆ ਨਾ, ਚਾਰ ਵਾਲੀ ਮੱਕੀ ਹੋਵੇ ਉਹਦਾ ਫਰਕ ਹੈ।
ਪਾਣੀ ਦਾ ਹਾਂ
ਇਹ ਖੜੀ ਬਾਕੀ ਜ਼ਿਆਦਾ ਵਾਧੂ ਹੈ। ਜੇ ਆਇਆ ਪਤਾ ਹੁੰਦਾ ਪਹਿਲਾਂ ਦੂਏ ਬੀਜ ਦੇਣੀ ਸੀ ਬੀਜੇ ਉਹਦੇ ਨਾਲ ਮਸ਼ੀਨ ਨਾਲ ਪਜਾ ਦੇਵੇ ਚਾਰੇ ਵਾਲੀ ਵੀ।
ਹਾਂ ਹਾਂ ਹਾਂ
ਨਾਲੇ ਬੀਜ ਘੱਟ ਪੈਂਦਾ, ਉਹ ਆਪਣਾ ਮੁੱਲ ਮੋੜਨਾ ਬੀਜ ਹੈ ਕਿ ਨਹੀਂ?
ਹਾਂ,
ਹੁਣ ਬੀਜੇ ਵਾ ਆਹ ਬੀਜਾ ਤਾਂ ਹੋ ਜਾਣਾ ਨਹੀਂ ਕਰ ਵੀਰ।
ਹੋ ਜਾਣਾ
ਹਾਂ,
ਹੋ ਜਾਣਾ।
ਇੱਕ ਬੀਜੇ ਵਾ ਕਿੰਨਾ ਬੀਜ ਚਾਹੀਦਾ ਮੱਕੀ ਦਾ?
ਵਿੱਚੇ ਵੀ ਚਾਹੀਦਾ ਹੈ ਪੱਚੀ ਕਿਲੋ ਪੈ ਗਿਆ ਕਿੱਲੇ ਨੂੰ।
ਬੀਜੇ ਉਹੀ ਪੈਂਤੀ ਛੱਤੀ ਕਿਲੋ, ਪੰਜ ਕਿਲੋ ਹੋ ਗਿਆ ਉਹੀ ਤੇਰਾ ਪੰਜ ਛੇ
ਹਾਂ,
ਸੱਤ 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 ਕਿਲੋ, ਸੱਤ ਕਿਲੋ ਹੋ ਗਿਆ।
ਕਿਲੋ ਹੋ ਗਿਆ, ਸੱਤ ਕਿਲੋ ਪਾ ਲਵੇ, ਸੱਤ ਕਿਲੋ ਪਾ ਲਵੇ ਹਨਾ।
ਜੇ ਨਾ ਹੋਰ ਕਿਹੜਾ ਬੀਜ ਲੱਗੀ ਹੈ ਇੱਕਾ ਦੇ ਕੇ ਨਾ ਖਿਆਲ ਕਰਕੇ ਪਾਣੀ ਲਾ ਦੇ ਮੱਕੀ ਵਾਲੇ ਦੇ ਗੰਨੇ ਗੰਨੇ ਵਾਲੇ ਪਾਣੀ ਲਾ ਦੇ।
ਹੈ ਹਾਂ ਵੀ ਚਿੱਟਾ ਦੇ ਕਿ ਇੱਕ ਨਹੀਂ
ਅੱਜ
ਹਾਂ, ਉਹਨੂੰ
ਵੀ
ਆ ਮਾਸੜ ਨੇ ਤਾਂ ਐਦਾਂ ਹੀ ਬੀਜੀ ਵੀ।
ਕਰਕੇ ਨਾ ਪਾਣੀ ਲਾ ਦਿਓ, ਖੇਤੀ ਭਰੇ ਹੋਏ ਹੈ ਕਿਆ
ਥੋੜੀ ਮੱਕੀ ਦਬਾ ਲੈਂਦੀ ਆ, ਮੱਕੀ ਨੂੰ ਦਬਾ ਲੈਂਦਾ ਥੋੜੀ ਲਾਉਂਦੇ ਲਾਉਂਦੇ ਨਾਲ ਜੰਮਣ ਦੀ ਉਹ ਵਧੀਆ
ਆਓ ਤਾਂ ਹੈਗਾ, ਪਰ ਉਹਦੇ ਸਿਆੜ ਉਹਦੇ ਚ ਆ ਜਾਂਦੀ ਹੈ।
ਆਓ ਤਾਂ ਜੀ
ਜੇ ਪਾਣੀ ਜ਼ਿਆਦਾ ਵੀ ਲੱਗ ਜਾਂਦਾ ਤਾਂ ਵੀ ਚੱਲਦੀ ਹੈ।
ਚੱਲ ਦੇਖਦੇ ਤਿਆਰ ਕਰਕੇ ਨਹੀਂ ਦੇ ਕੇ ਛਿੱਟਾ ਸੁੱਕੇ ਮੈਂ ਪਾਣੀ ਲਾ ਦੂੰਗੇ।
ਆ ਮੇਰੀ ਉਹ ਜਿਹੜਾ ਸੁੱਕੇ ਥਾਂ ਸਾਰੇ ਕੰਮ ਹੈ ਜਿਹੜੇ ਪਏ ਜਿੱਥੇ ਪਾਣੀ ਦਾ ਉੱਤੇ ਸਾਲ ਗਿਆ ਉੱਥੇ ਲਾ ਦੇ।
ਹਾਂ ਆਇਓ ਕਰ ਲੈਂਦੇ ਆ ਫਿਰ ਦੇ ਕੇ ਛਿੱਟਾ ਇਹਨੂੰ ਓਰੇ ਕੱਢ ਕੇ ਪਾਣੀ ਲਾ ਦਿੰਦੇ ਆ ਪਤਲਾ ਪਤਲਾ ਜਿਹਾ।
ਹਾਂ, ਪਾਣੀ ਲਾ ਦੇ ਬਸ। ਹਾਂ ਬਸ,
ਠੀਕ ਨੀ ਗੱਲ? ਏਦਾਂ ਹੀ ਕਰ ਲੈਂਦੇ
ਅੱਛਾ ਵੀ ਰੌਣੀ ਕਰਨ ਦੀ ਲੋੜ ਨਹੀਂ।
ਰੋਣੀ ਲੋੜੇ ਨਹੀਂ ਹੈਗੀ।
ਲਾਉਣੇ ਵਾਲਾ ਕੰਮ ਨਹੀਂ ਸੁੱਕੇ ਮਾਈ ਬੱਟਾ ਮਾਰਨੀ ਜ਼ਿਆਦਾ ਉਹਦਾ ਬੱਟਾ
ਅੱਛਾ ਸੁੱਕ। ਹਾਂ ਹਾਂ
ਹਾਂ,
ਮੱਕੀ ਨਾਲ ਇਕੱਠੀ ਹੋ ਜਾਣਾ, ਮਾੜਾ ਮਾੜਾ ਪਾਣੀ ਨਾਲ ਉਹਨੂੰ ਸਲਾਬਾ ਚੜ
ਹਾਂ,
ਪਾਣੀ ਨੂੰ ਸਲਾਬ ਚਲੇ ਜਾਣਾ, ਪਾਣੀ
ਜਾਣਾ
ਸਲਾਬ ਨਾਲ ਜੰਮਿਆ।
ਸਾਫ ਦਾ ਲਾਇਓ, ਐ ਨਾ ਵੀ ਭਰ ਦਿਓ ਚਾਰ ਦਿਨ ਸੁੱਕੇ ਹੀ ਨਾ।
ਹਿਸਾਬ ਨਹੀਂ ਤਾਂ ਐਨ
ਇਹ ਤਾਂ ਠੀਕ ਆ।
ਆਪਣਾ ਗੱਲ
ਆਹ ਜਾਕੇ ਨਾਲ ਨਹੀਂ ਬੀਜਿਆ ਦੁੱਧ ਪਿਛਲੇ ਸਾਲ ਬਹੁਤ ਲੋਕ ਆ ਗਏ, ਦੂਜੇ ਨੂੰ ਕਹਿਣਾ ਨਹੀਂ।
ਹਾਲ ਤਾਂ ਨਹੀਂ ਬਾਤੀ ਨਾ
ਪਤਾ ਨਹੀਂ ਦੇਖਿਆ
ਨਹੀਂ ਨਹੀਂ, ਪਤਾ ਵੀ ਨਹੀਂ ਭਾਈ ਦਾ
ਹੈ
ਹਾਲ ਨਹੀਂ ਦਿਵਾਉਣੀ ਹੈਗੀ।
ਬਾਤ ਹੀ।
ਨਹੀਂ।
ਨਹੀਂ ਨਹੀਂ ਉਰੇ ਬਾਈ ਪਨੀਰੀ ਬੀਜਣੀ ਆ ਇੱਥੇ, ਆਹ ਖੁੰਝਾ ਪਨੀਰ ਦਾ ਬੀਜਣਾ ਉਹ ਖੰਭੇ ਥਾਈ, ਫਿਰ ਇਹਦੇ ਕਿਆਰੀਆਂ ਬਣਾ ਦੇਣੀਆਂ ਆਪਣੀਆਂ ਉਸ ਹਿਸਾਬ ਨਾਲ ਖਾਲ ਤੇ ਲੱਗਣੇ ਸਾਰੇ ਮਤਾਨੇ ਆ।
ਅੱਛਾ, ਹਾਂ ਹਾਂ,
ਇੱਧਰ ਆਪਦੇ ਨੱਕੇ ਤੇ ਐ ਪਾਣੀ ਲਾਈ ਜਾਉਂਗੇ ਕਿਆਰੀਆਂ ਨੂੰ।
ਇੱਧਰ ਹੋਇਆ ਕਰੇਗੀ
ਉੱਧਰ ਕਟਾਈ ਵੀ ਜ਼ਿਆਦਾ, ਉੱਧਰ ਬਿੱਲ ਜ਼ਿਆਦਾ।
ਆਹ ਕਿੰਨੇ ਕਰਕੇ ਕੱਲ ਕਰ ਲਿਆ।
ਚੱਲ ਦੋ ਵਾਰੀ ਵਾਇਆ ਵੇ ਬਣ ਜਾਣਾ ਇਹ ਨਾ।
ਹਾਂ, ਠੀਕ ਵੀ ਨਾਲੇ ਕਾਕਾ ਨਾ ਹੋ ਜਾ ਹੋਰ ਕੀ ਕਾਕਾ ਨਾ ਦੇਖੀ ਕਣਕ ਦੇ ਨਿਬੜ ਗਏ।
ਕਣਕ ਦਾ ਰਹਿੰਦਾ ਬਾਈ ਆਪਣੇ ਰਹਿ ਗਏ ਦੋ ਕਿੱਲੇ,
ਮੰਡ 'ਚ ਵੀ ਰਹਿੰਦੀ ਹਲੇ।
ਮੰਡ ਤਾਂ ਵੱਢ ਹੋ ਗਈ, ਉਹ ਕੱਢਣੇ ਵੀ ਰਹਿੰਦਾ ਕਿੱਲਾ ਮੰਨ ਕੇ ਚਾਰ ਕੁ ਵਿੱਘੇ ਆਹ ਵੱਢਣੇ ਰਹਿੰਦੀ ਆ, ਆਹ ਦੋ ਕੁ ਵਿੱਘੇ ਦੋ ਕੁ ਵਿੱਘੇ ਉੱਧਰ, ਬਾਕੀ ਨਿਬੜਿਆ ਪਈ ਆ।
ਹਾਂ ਹਾਂ,
ਬਹੁਤ ਉੱਥੇ ਬਾਈ ਗਾਂ ਕਰਾਓ ਤਾਂ ਉਹਨੂੰ ਹੈ ਕਿਆ ਕਹੇ ਕਿ ਰਾਜੀ ਰਾਜੇ ਦਾ
ਵਾਇਆ ਆ ਦੋ ਸਾਰਾ ਨਹੀਂ ਹੋਣਾ ਤਾਂ ਇਹ ਪਰਾਂ ਬਰਸੀਨ ਤਾਂ ਹਜੇ ਠੀਕ ਖੜਾ, ਵੜਦੇ ਆ ਉਹਨੂੰ।
ਨਹੀਂ ਆ ਤਾਂ
ਉਹ ਬਹੁਤ ਉੱਥੇ ਬਾਈ ਬਹੁਤ ਆ, ਹੋਰ ਲਾ ਦੇ ਇੱਕ ਤਾਂ ਸਾਲ ਹੋਰ ਹੈ, ਇੱਕ ਸਾਲ ਹੋਰ ਲਾ ਦੇ, ਉਹ ਖੁੰਝਾ ਪਨੀਰ ਲਾ ਦੇ।
ਇੱਕ ਸਾਈਡ ਹੋਰ ਲਾ ਦੇ।
ਉਹ ਨੁਕਸਾਨ ਨਹੀਂ ਲੱਗੇ।
ਉਹ ਹਜੂਰ ਬੀਜਣੀ ਵੀ ਦੂਏ ਲੋਟ ਆ। ਤਾਇਆ ਕਹਿੰਦਾ, ਤਾਇਆ ਕਹਿੰਦਾ ਕਹਿੰਦਾ ਵੀ ਇਹਨੂੰ ਨੂੰ ਸੁੱਕੇ 'ਚ ਮੱਕੀ ਬੀਜ ਦੋ,
ਛਿੱਟਾ ਦੇ ਕੇ ਨਾ ਗੰਨਾ ਸਾਈਡ ਕੱਢ ਕੇ ਪਾਣੀ ਲਾ ਦੇ।
ਆਹੋ ਹਲ ਹੈਗੇ
ਕਹਿੰਦੇ ਸਭ ਤੋਂ ਵਧੀਆ, ਸਭ ਤੋਂ ਵਧੀਆ ਉਹ ਕੰਮ।
ਤਿੰਨ ਸਿਆੜ।
ਤਿੰਨ ਸਿਆੜ ਹੋਰ ਦੇ ਦੇ ਉੱਧਰ
ਆਹੋ ਮੱਕੀ ਜੰਮੇ ਆਉਣੀ।
ਹਾਂ, ਕਹਿੰਦਾ ਨਾਲੇ ਲੇਟ ਨਹੀਂ ਹੋਣੀ ਨਾਲੇ।
ਹਾਂ,
ਪਾਣੀ ਸਾਫ ਦਾ ਲਾਇਓ, ਜਿੱਥੇ ਚਲਾ ਕੇ ਚਲੇ ਜਾਵੇ ਨਾ ਬਹੁਤਾ ਪਾਣੀ ਨਾ
ਕੱਲ ਨੂੰ ਰੂਟਾ ਬੀਟਰ ਨਾਲ ਪਾ ਦਿੰਦੇ ਇਹਨੂੰ।
ਹਾਂ, ਐਨ ਬਣ ਜਾਣਾ ਇਹਨੇ।
ਭਰ
ਨਾ ਇਹ ਕਿਆਰੀ ਕਿਆਰੀਆਂ ਲਾਈਨਾਂ 'ਚ ਲਾ ਦੇਣਾ ਜੀ।
ਆ ਜਾ, ਉਦਾਂ ਹੀ ਲਾ ਦਿਓ।
ਹੋਰ ਕਰੀ, ਤਿੰਨ ਸਿਆੜ ਹੋਰ ਦੇ ਦੇ ਉੱਪਰ, ਤਿੰਨ ਫਲ ਤਵੀਆਂ ਬਾਅਦ ਤਿੰਨ ਵਾਰੀ ਹੋਰ ਘੁਮਾ ਦੇ ਉੱਧਰ, ਹੋਰ ਬਾਜੂਗਾ ਥੋੜਾ ਜਿਹਾ, ਫਿਰ ਹੋਰ ਬਾਜੂਗਾ ਉਹ ਜਿਹੜਾ ਰਹਿ ਗਿਆ ਫਿਰ ਬਾਅਦ ਬੀਜ ਦੂੰਗੇ। ਬਾਅਦ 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 ਨਹੀਂ ਹੁੰਦਾ ਫਿਰ ਖਿੱਚਦੇ ਕੰਮ
ਹਨੇਰੇ ਵੀ ਪਤਾ ਹੁਣ।
ਵਧੀਆ ਹਵਾ ਵਾ ਕੰਮ ਚੱਲ।
ਹਵਾ ਬਹੁਤ ਨਹੀਂ ਹੈ।
ਹੁਣ ਤਾਂ ਬਾਹਰ ਹੋਣਾ, ਕਹਿੰਦਾ ਫੋੜ ਪਾਉਣਾ ਹੈ। ਹੈ ਕਹਿੰਦਾ ਫੋੜ ਪਾਉਣਾ, ਕਹਿੰਦਾ ਤਵੀਆਂ ਨੂੰ, ਕਹਿੰਦਾ ਛੋਟੀਆਂ ਤਵੀਆਂ ਇਹ ਜੇ ਦੂਆ ਪਾ ਲੈਣਾ ਜਿੰਨੇ ਲੈ ਲਏ ਨੂੰ ਤਾਂ ਬਾਹਰ ਦੇਣਾ ਤਾਂ ਇਹ।
ਅੱਛਾ ਅੱਛਾ ਠੀਕ ਹੈ। ਬਾਰੇ
ਮੈਂ ਲਿਆ ਫੋੜ ਲਿਆ ਫਿਰ ਇਹਨੂੰ ਵੀ ਰਮੇ ਰੱਖਣਾ, ਸਾਡਾ ਬੂਤ ਇਹਨੂੰ ਵੀ ਨਵੇਂ ਰਮੇ ਰੱਖਣੇ ਆ। ਤਵੀਆਂ ਬਾਈ ਬਹੁਤ ਲੱਗਦੀਆਂ ਇਹ,
ਦੁਨੀਆ ਵਿੱਚ ਜਿੰਨੇ ਘੱਟ ਜਾਂਦੇ ਨੇ ਘੱਟ ਜਾਂਦੇ ਨੇ,
ਤਵੀਆਂ ਵਧੀਆ ਲੱਗਦੀਆਂ ਨਾਲੇ ਘਸੀਆਂ ਨਹੀਂ ਆ।
ਹਾਂ
ਇਹਦਾ ਮਾੜਾ ਜਿਹਾ ਕੰਮ ਹੋ ਜਵੇ ਨਾ ਇਹਨਾਂ ਦਾ, ਤਵੇ ਤੁਵੇ ਪੈ ਜਾਣਾ।
ਹਾਂ ਹਾਂ।
ਆਹ ਵੱਟ ਸੌਦਾ ਆਇਆ ਫਿਰ ਤਾਂ ਧੂਣਾ ਕੱਢਦੀਆਂ ਥੋੜੀਆਂ।
ਇਹ ਤਾਂ ਪਿੰਨਾ ਪਵਾ ਲਿਓ ਕੱਖ ਪਰ ਦੂਏ ਦੇ।
ਲਿਫਟ ਵਾਲੀਆਂ ਬਣਾ ਲਓ ਦੋ, ਲਿਫਟ ਵਾਲੀਆਂ।
ਹਾਂ ਨਾ ਦੂਏ ਤੇ ਕਦੇ ਦੇ ਨਾਲ ਪਿੰਨਾ ਪਵਾ ਲਿਓ, ਚੱਲਣ ਦੇ ਬਰਾਬਰ ਹੈ ਨਹੀਂ ਆਉਣੀ।
ਆਹੋ,
ਬਿੱਲੇ ਯਾਰ ਪਿੰਨਾ ਲਾ ਦੇ ਸਾਈਡ ਪਰ ਜਾਂ ਸਾਨੂੰ ਲੋੜ ਪਈ।
ਨਾ ਨਾ ਇਹ ਜਗਾੜ ਨੂੰ ਲਿਫਟ ਵਾਲਾ ਜਗਾੜ ਲੱਗ ਜੂਵੇ ਦੂਆ ਉਹ ਵਧੀਆ ਹੈ।
ਹਾਂ
ਦੂਸਰਾ ਪਵਾ ਲਾਉਣ ਚ ਬਹੁਤ ਲੋਟ ਹੈ।
ਹਾਂ
ਹਾਂ, ਹੌਲੀਆਂ ਦਾ
ਬੂਟਿਆਂ ਚ ਜਿੱਥੇ ਮਰਜ਼ੀ ਚੱਕ ਕੇ ਲਾ ਲੈ ਇਹਨੂੰ।
ਹਾਂ। ਚਲੋ
ਘਰ ਉਹ ਆਇਆ ਰਹਿਣਾ ਮੇਰਾ ਤਾਂ
ਆ ਕੇ ਕਹਿੰਦਾ ਵਿੱਚ
ਆ ਗਿਆ ਕਰਤਾ।
ਉਹਨੇ ਕਰਦੇ ਮੜ ਜਾ।
ਆ ਬਾਰਾਂ ਸਿੰਘਾਂ ਵਿੱਚ ਫਸਾਈ ਖੜੇ ਬਾਹਰ ਤੇਰੇ ਮੈਂ
ਉਹ ਏਦਾਂ ਕਹ ਦੇਖ ਲਿਆ ਨਹੀਂ ਵੜਤਾ ਤਾਂ ਵਿੱਚੇ
ਕਹਿ ਨਿਗਾਹ ਪੈ ਗਈ ਮੇਰੇ।
ਹੈਂ,
ਨਹੀਂ ਵੜਤਾ ਦਾ
ਮੈਂ ਕਹਿੰਦਾ ਤੇਰੀ ਪੈ ਗਈ ਤੇ ਸਾਰੀ
ਆ ਦੇ ਕਰਤਾ ਕੰਮ।
ਵੜਤਾ ਤਾਂ ਨਹੀਂ।
ਬਚ ਗਿਆ।
ਚੱਲ ਥੌੜੀ ਵਾਲਾ ਕੰਮ ਹੋ ਗਿਆ ਹੁਣ, ਥੌੜੀ ਵਾਲਾ ਹੋ ਗਿਆ ਕੰਮ।
ਥੋੜੀ ਦਾ ਕੁਝ ਨਹੀਂ।
ਉਹ ਮੈਨੂੰ ਤਾਂ ਐਂ ਤਾਂ ਵਿੱਕੀ ਚਾਚਾ ਲੈ ਗਿਆ ਕੱਖ ਵੱਢਣੇ ਨੂੰ ਮੈਂ ਉੱਥੇ
ਉਹ ਫਿਰ ਵਾਢੇ ਮੂਹਰੇ ਸੁੱਟਣਾ ਤਾਂ ਵਾਢਾ ਤਾਂ ਉਹ ਲੱਗਿਆ ਪਿਆ।
ਉਹ ਫੇਰ ਗੇਰ ਤਾਂ ਉੱਥੀ।
ਬਾਲਾ ਹਿੱਟ ਲਾ।
ਹਾਂ ਕਿਆ ਪਤਾ ਤਾਂ ਕਹਿੰਦਾ ਦੋ ਸ਼ਹਿਰ ਹੋਰ ਵਧਾ
ਉਹ ਸਵੇਰੇ ਮੈਂ ਵੱਢਣੇ ਵੀ ਆ ਕੱਖ,
ਉਹ ਮੇਰੀ ਨਿਗਾਹ ਪੈ ਗਈ ਹਲੇ
ਦੇ।
ਸਵੇਰੇ ਮੈਂ ਕੱਖ ਵੀ ਵੱਢਣੇ ਇਹਦੇ ਨਾਲ, ਸਿੱਧਾ ਕਰ ਲੂੰਗਾ। ਚੱਲ
ਨਾ ਪਿਆ ਹੋਣਾ, ਮੈਨੂੰ ਤਾਂ ਪਤਾ ਵੀ ਖੇਤ ਚ ਗਿਰ ਗਿਆ ਉਹ ਵੱਢ ਕੇ।
ਚੱਲ ਚੱਲ ਬਾਦੇ ਹੁਣ
ਚੱਲ ਰੱਬ ਨੇ ਰੱਖ ਲਿਆ।
ਹਾਂ, ਇਹਦਾ ਜੇ ਮੇਰੇ ਨਾਂ ਦੀ ਮੈਂ ਤਾਂ ਵੜਤਾ ਸਰ ਤੇ ਮੇਰੇ ਪਾਈਪਾਂ ਜਿਹੀਆਂ ਲੱਭਣੀ ਨਹੀਂ।
ਐਂ ਤਾਂ ਕਹਿੰਦਾ ਲੱਕੜੀ ਦੀ ਵੱਢ ਹੋਣਾ, ਵਿੰਗਾ ਟੇਢਾ ਹੋ ਗਿਆ ਤਾਂ ਬਸ ਹੋ ਗਿਆ ਇਹਨੂੰ ਹੈ ਕਿ ਨਹੀਂ?
ਟਾਇਰ ਟੂਰ ਔਖਾ ਹੋ ਜਾਣਾ, ਟਾਇਰ 'ਤੇ ਕੱਟ ਲੱਗ ਜਾਣਾ ਦਾ।
ਇਹ ਪਿਆ ਦੂਏ ਪਾਸੇ ਨੂੰ ਹੁੰਦਾ ਨਾ, ਇੱਧਰ ਨੂੰ ਲੱਗ ਗਿਆ ਟਾਇਰ ਤੇਰਾ ਲੱਗਿਆ ਤਾਂ ਹੈ ਨਹੀਂ, ਲੱਗ ਜਾਂਦਾ ਟਾਇਰੇ ਲੱਗਿਆ ਤਾਂ ਜਾਂ ਮੁੱਲਾ ਮਾੜਾ ਜਿਹਾ ਤਵੀਆਂ ਨਹੀਂ ਲੱਗੇ, ਤਵੀਆਂ ਲੱਗ ਜਾਂਦੇ, ਵਿੰਗਾ ਟੇਢਾ ਹੋ ਜਾਂਦਾ ਇਹਨੇ ਸਾਰਾ ਹੀ।
ਹਾਂ, ਮੁਰਲੇ ਟਾਇਰ ਲੰਘਿਆ।
ਬਹੁਤ ਤਕੜਾ ਬਹੁਤ ਗਿਆ ਬਾਕੀ ਦੂਜੇ ਦੇ ਉੱਪਰ ਹੋ ਗਿਆ ਹੁਣ ਹੈ ਫਿਰ ਬਾਈ ਉੱਪਰ ਹੋ ਗਿਆ।
ਹਾਂ ਵਿਕੇ ਵਿੱਚ ਹੋ ਗਿਆ। ਉਹ ਮਾਰਾ ਨਾ ਕੋਈ ਕਹਿੰਦਾ ਕਿੱਧਰ ਨੂੰ ਸਾਨੂੰ ਨਹੀਂ ਪਤਾ।
ਆ ਇੱਧਰ।